ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਸਾਲ 2026 ਜਿਹੜਾ ਕਿ ਹੁਣ ਆਪਣੇ ਪਹਿਲੇ ਹਫ਼ਤੇ ਦੇ ਵਿੱਚ ਹੈ ਤੇ ਸਾਲ 2026 ਦੀ ਸਾਨੂੰ ਸਾਰਿਆਂ ਨੂੰ ਉਡੀਕ ਸੀ ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ 2026 ਦਾ ਵਰ੍ਹਾ ਆਪਣੇ ਨਾਲ ਉਹ ਮੇਲੇ ਵਾਪਸ ਲੈ ਕੇ ਆ ਰਿਹਾ ਤੇ ਜਨਵਰੀ ਪਹਿਲਾ ਮਹੀਨਾ ਤੇ ਮੇਲਿਆਂ ਦੇ ਸ਼ਹਿਰ ਮੈਲਬਨ ਦੇ ਵਿੱਚ ਪਹਿਲਾ ਮੇਲਾ 10 ਜਨਵਰੀ ਲੋਹੜੀ ਮੇਲਾ ਮੈਲਟਨ ਦੇ ਵਿੱਚ ਹੋਣਾ ਹੈ ਤੇ ਉਸ ਮੇਲੇ ਦੇ ਵਿੱਚ ਕੀ ਕੁਝ ਹੋਣਾ, ਉਹਦੇ ਬਾਰੇ ਅੱਜ ਅਸੀਂ ਤੁਹਾਡੇ ਨਾਲ ਇਹ ਸ਼ਾਰਟ ਵੀਡੀਓ ਦੇ ਵਿੱਚ ਗੱਲ ਕਰਨੀ ਆ ਤੇ ਮੇਲੇ ਦੇ ਪ੍ਰਬੰਧਕ ਤੇ ਮੇਲੇ ਦੇ ਖਾਸ ਮਹਿਮਾਨ ਜਿਹੜੇ ਤੁਹਾਡਾ ਉੱਥੇ ਜੀ ਲਵਾਉਣ ਦੀ ਜ਼ਿੰਮੇਵਾਰੀ ਚੱਕ ਰਹੇ ਨੇ, ਉਹਨਾਂ ਨਾਲ ਵੀ ਆਪਾਂ ਗੱਲਾਂ ਕਰਨੀਆਂ। ਆਓ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਆਸ਼ੀਸ਼ ਸਿੰਘ ਚਾਵਲਾ ਅਤੇ ਪ੍ਰੀਤ ਸਿਆਂ ਦਾ। ਦੋਨੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਵੇਂ ਸਾਲ ਦੀਆਂ ਪਹਿਲਾਂ ਮੁਬਾਰਕਾਂ, so thank you very much.
ਬਿਲਕੁਲ, ਤੁਹਾਨੂੰ ਵੀ ਜੀ ਨਵੇਂ ਸਾਲ ਦੀਆਂ ਮੁਬਾਰਕਾਂ ਪ੍ਰੀਤ, ਆਸ਼ੀਸ਼ ਭਾਈ ਤੁਹਾਨੂੰ ਵੀ ਮੁਬਾਰਕਾਂ ਜੀ। ਕਿਉਂਕਿ ਨਵਾਂ ਸਾਲ ਆ, ਨਵੇਂ ਸਾਲ ਦੀ ਜਿਹੜੀ ਖੁਸ਼ੀ ਹੁੰਦੀ ਆ, ਵਾਈਬ ਹੁੰਦੀ ਆ ਨਾ, ਉਹ ਅਲੱਗ ਹੀ ਹੁੰਦੀ ਆ। ਖਾਸ ਤੌਰ ਤੇ ਆਸ਼ੀਸ਼ ਬਾਈ, ਐਜ਼ ਅ ਪ੍ਰਬੰਧਕ ਮੈਂ ਤੁਹਾਨੂੰ ਵਧਾਈਆਂ ਦੇਣਾ ਚਾਹੁੰਦਾ, ਕਿਉਂਕਿ ਜਦੋਂ ਨਾ ਮੈਨੇਜਮੈਂਟ ਕਰਨੀ ਹੁੰਦੀ ਆ, ਖਾਸ ਤੌਰ ਤੇ ਮੇਲਿਆਂ ਦੀ ਮੈਨੇਜਮੈਂਟ ਕਰਨੀ ਹੁੰਦੀ ਆ, ਉਹ ਹਾਲਾਂਕਿ ਉਹ 2, 4, 6 ਘੰਟਿਆਂ ਦਾ ਹੀ ਮੇਲਾ ਹੁੰਦਾ, ਦਰਸ਼ਕ ਉਸ ਦੇ ਵਿੱਚ ਤਿਆਰ ਹੋ ਕੇ ਆਉਂਦੇ ਨੇ ਤੇ ਸ਼ਾਮ ਨੂੰ ਆਪੋ ਆਪਣਾ ਮੇਲਾ ਦੇਖ ਕੇ ਘਰੇ ਚਲੇ ਜਾਂਦੇ ਨੇ, ਪਰ ਉਸ ਤੋਂ ਪਹਿਲਾਂ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਆ, ਉਹ ਬਹੁਤ ਵੱਡੀ ਹੁੰਦੀ ਆ। ਉਸ ਜ਼ਿੰਮੇਵਾਰੀ ਨੂੰ ਮੈਂ ਬਾਖੂਬੀ ਜਾਣਦਾ ਤੇ ਤੁਹਾਨੂੰ ਮਿਹਨਤ ਨੂੰ ਲੈ ਕੇ ਉਸ ਚੀਜ਼ ਨੂੰ ਤੁਹਾਨੂੰ ਵਧਾਈਆਂ ਵੀ ਦਿੰਦਾ ਤੇ ਇਸ ਗੱਲ ਦੀ ਆਸ ਕਰਦਾ ਕਿ ਜਿਵੇਂ ਪਹਿਲਾਂ ਦੇ ਮੇਲੇ ਰਹੇ ਨੇ, ਇਹ ਮੇਲਾ ਉਸ ਤੋਂ ਵੀ ਜ਼ਿਆਦਾ ਵਧੀਆ ਹੋਵੇ। ਹੁਣ ਆਪਾਂ ਆ ਜਾਂਦੇ ਹਾਂ ਲੋਹੜੀ ਤੇ।
ਜੀ ਭਾਜੀ।
ਲੋਹੜੀ ਮੇਲਾ ਤੇ ਕਾਈਟ ਫੈਸਟੀਵਲ, ਲੋਹੜੀ ਤੇ ਪਤੰਗਾਂ ਦਾ ਆਪਸ ਦੇ ਵਿੱਚ ਬਹੁਤ ਗੂੜ੍ਹਾ ਰਿਸ਼ਤਾ ਤੇ ਜਨਵਰੀ ਦਾ ਮਹੀਨਾ ਹੋਵੇ ਤੇ ਲੋਹੜੀ ਦੀ ਗੱਲ ਨਾ ਹੋਵੇ, ਖਾਸ ਤੌਰ ਤੇ ਉਦੋਂ ਜਦੋਂ ਅਸੀਂ ਆਸਟ੍ਰੇਲੀਆ ਦੇ ਵਿੱਚ ਰਹਿਣ ਵਾਲੇ ਪੰਜਾਬੀ ਆਪਦੇ ਸੱਭਿਆਚਾਰ ਨੂੰ ਪਕੜ ਕੇ ਰੱਖਿਆ ਹੋਇਆ, ਜ਼ਿੰਮੇਵਾਰੀ ਨਾਲ ਨਿਭਾ ਰਹੇ ਹਾਂ। ਖਾਸ ਤੌਰ ਤੇ ਜੇ ਮੈਂ ਪ੍ਰੀਤ ਦੀ ਗੱਲ ਕਰਾਂ, ਪ੍ਰੀਤ ਨੇ ਤਾਂ ਹੁਣ ਇਸ ਗੱਲ ਦਾ, ਇੱਕ ਤਾਂ ਪ੍ਰੀਤ ਦਾ ਪਹਿਲਾਂ ਤਾਂ ਪੈਸ਼ਨ ਸੀ, ਹੁਣ ਇਹਨੇ ਪ੍ਰੋਫੈਸ਼ਨ ਹੀ ਬਣਾ ਲਿਆ।
ਬਿਲਕੁਲ।
ਪ੍ਰੀਤ ਜਿੱਥੇ ਸੱਭਿਆਚਾਰ ਨੂੰ ਸਾਂਭੀ ਬੈਠਾ, ਉੱਥੇ ਨਵੀਆਂ ਪੀੜ੍ਹੀਆਂ ਨੂੰ ਅੱਗੇ ਉਸ ਸੱਭਿਆਚਾਰ ਨੂੰ ਲੈ ਕੇ ਜਾਣ ਦੇ ਵਿੱਚ ਮਦਦ ਵੀ ਕਰ ਰਿਹਾ। ਜਾਗੋ ਵਿਦ ਪ੍ਰੀਤ ਸਿਆਂ, ਜਿਸ ਦੇ ਵਿੱਚ ਤੁਹਾਡੀਆਂ ਖੁਸ਼ੀਆਂ ਦੇ ਵਿੱਚ ਪ੍ਰੀਤ ਸ਼ਾਮਲ ਹੁੰਦਾ ਆਪ ਆਪਣੀ ਟੀਮ ਦੇ ਨਾਲ। ਪਰ ਅੱਜ ਪ੍ਰੀਤ ਬਾਰੇ ਗੱਲ ਨਹੀਂ ਕਰਨੀ, ਇਹਦੀ ਫ੍ਰੀ ਦੀ ਪ੍ਰਮੋਸ਼ਨ ਨਹੀਂ ਆਪਾਂ ਕਰਨੀ। ਅੱਜ ਗੱਲ ਕਰਨੀ ਆ ਅਸੀਂ ਕਾਈਟ ਫੈਸਟੀਵਲ ਅਤੇ ਲੋਹੜੀ ਮੇਲੇ ਦੀ। ਪਹਿਲੇ ਤਾਂ ਬਈ ਮੈਂ ਇਹੀ ਜਾਣਨਾ ਚਾਹੁੰਦਾ, ਇਹ ਸ਼ੁਰੂਆਤ ਕਿਵੇਂ ਹੁੰਦੀ ਆ, ਜਿਹੜਾ ਇਹ ਕਨਸੈਪਟ ਕਿਵੇਂ ਆਇਆ ਕਿ ਯਾਰ ਆਪਾਂ ਸਾਲ ਦੇ ਸ਼ੁਰੂ ਦੇ ਵਿੱਚ ਲੋਹੜੀ ਮੇਲਾ ਤੇ ਕਾਈਟ ਫੈਸਟੀਵਲ ਕਰਾਈਏ?
ਭਾਜੀ, ਇਵੈਂਟ ਤਾਂ ਸਾਲ 'ਚ ਬੜੇ ਹੁੰਦੇ ਨੇ।
ਹਾਂ।
ਤੇ ਇੱਕ ਨੀਸ਼ ਜਿਵੇਂ ਨਾ ਆਪਣਾ ਲੋਹੜੀ ਵਾਲਾ ਖਾਲੀ ਸੀ ਕਿ ਯਾਰ ਮੇਰੇ ਬੇਟਾ ਜਿਵੇਂ, ਅਸੀਂ ਨਾ, ਮੈਂ ਤੁਹਾਨੂੰ ਮੇਨ ਐਕਚੁਅਲ ਰੀਜ਼ਨ ਦੱਸਦਾ ਇਹਦਾ। ਅਸੀਂ ਲਾਸਟ ਈਅਰ ਨਾ ਪੰਜਾਬ ਇੰਪੋਰਟ ਦੇ ਸ਼ੋਪਿੰਗ ਕਰਨ ਗਏ ਤੇ ਉੱਥੇ ਉਹਨੇ ਪਤੰਗ ਤੇ ਚਰਖੜੀ ਪਈ ਦੇਖੀ।
ਜੀ।
ਮੈਨੂੰ ਕਹਿੰਦਾ, ਪਾਪਾ, ਆਹ ਕੀ ਚੀਜ਼ ਹੈ?
ਹਾਂ।
ਉਹਨੇ ਪਹਿਲਾਂ ਬੀਚ ਕਾਈਟ ਹੀ ਉਡਾਇਆ ਅਜੇ ਤੱਕ ਸਿਰਫ ਨਾ। ਤੇ ਮੈਨੂੰ ਕਹਿੰਦਾ, ਆਹ ਕੀ ਚੀਜ਼ ਹੈ?
ਜੀ।
ਮੈਂ ਕਿਹਾ, ਇਹਨੂੰ ਗੁੱਡਾ ਕਹਿੰਦੇ ਆ, ਸਾਡੇ ਗੁੱਡਾ ਗੁੱਡੀ ਕਹਿੰਦੇ ਲੁਧਿਆਣੇ। ਮੈਂ ਕਿਹਾ, ਇਹਨੂੰ ਗੁੱਡਾ ਕਹਿੰਦੇ ਆ।
ਹਾਂ ਹਾਂ ਹਾਂ
ਤੇ ਕਹਿੰਦਾ, ਅੱਛਾ। ਕਹਿੰਦੇ ਕਿੱਦਾਂ? ਅਸੀਂ ਨਾ ਉਦੋਂ ਬਾਏ ਕਰਕੇ ਲਿਆਏ ਤੇ ਘਰੇ ਆ ਕੇ ਉਹਨਾਂ ਨੂੰ ਉਡਾਉਣਾ ਸਿਖਾਇਆ ਉਹਨੂੰ ਪਾਰਕ ਦੇ ਵਿੱਚ।
ਹਾਂ
ਤੇ ਫਿਰ ਮੈਂ ਤਰੁਣ ਨਾਲ, ਆਪਣੇ ਬਿਜ਼ਨਸ ਪਾਰਟਨਰ ਨਾਲ ਬੈਠਾ, ਮੈਂ ਕਿਹਾ, ਯਾਰ ਵੀ ਤਰੁਣ, ਆਪਾਂ ਕਾਈਟ ਫੈਸਟੀਵਲ ਕਿਉਂ ਨਾ ਕਰੀਏ? ਕੋਈ ਆਲੇ ਦੁਆਲੇ ਹੁੰਦੇ ਨੇ ਆਪਣੇ। ਮੈਂ ਕਿਹਾ ਵੀ ਲੋਹੜੀ ਆ ਰਹੀ ਹੈ, ਵੀ ਲੋਹੜੀ ਦਾ ਮੇਲਾ ਹਲੇ ਆਪਾਂ ਕੋਈ ਸੁਣਿਆ ਨਹੀਂ ਆ ਵੀ ਲੋਹੜੀ, ਕਿਉਂਕਿ ਸਾਲ ਦਾ ਸ਼ੁਰੂਆਤ ਹੁੰਦੀ ਆ, ਆਪੋ ਆਪਣਾ ਲੋਕੀ ਬਿਜ਼ੀ ਹੁੰਦੇ ਆ ਜਾਂ ਅੰਦਰ ਬਾਹਰ ਗਏ ਹੁੰਦੇ ਆ।
ਹਾਂ
ਤੇ ਤਾਂ ਕਰਕੇ ਫਿਰ ਅਸੀਂ ਉੱਥੋਂ ਇਹ ਚੀਜ਼ ਸੋਚੀ ਕਿ ਲੋਹੜੀ ਨੂੰ ਕਾਈਟ ਫੈਸਟੀਵਲ ਨਾਲ ਕੰਬਾਈਨ ਕਰਕੇ ਉਹ ਚੀਜ਼ ਕਰਦੇ ਆ। ਔਨ ਟੌਪ ਆਫ that ਭਾਜੀ, ਜਿਹੜਾ ਕਾਈਟ ਫੈਸਟੀਵਲ ਹੈ, ਇਕੱਲੇ ਪੰਜਾਬ ਦਾ ਹੀ ਨਹੀਂ ਹੈ।
ਹਾਂ
ਸੇਮ ਮੰਥ ਦੇ ਵਿੱਚ ਜਨਵਰੀ 'ਚ ਗੁਜਰਾਤ ਦੇ ਵਿੱਚ ਮੱਘਰ ਸੰਕ੍ਰਾਂਤੀ ਹੁੰਦੀ ਹੈ, ਤਾਮਿਲ ਦੇ ਵਿੱਚ ਪੋਂਗਲ ਹੁੰਦੀ ਹੈ, ਠੀਕ ਹੈ।
ਜੀ।
5-6 ਸਟੇਟਸ ਨੂੰ ਮਿਲ ਕੇ ਮਨਾਉਂਦੀਆਂ ਡਿਫਰੈਂਟ ਨੇਮਸ ਦੇ ਨਾਲ।
ਹਾਂ
ਉਹ ਤਾਂ ਕਰਕੇ ਹੈਗਾ ਵੀ ਅਸੀਂ ਸਾਰੇ ਇੰਡੀਆ ਨੂੰ ਹੀ ਕੈਟਰ ਕਰਨਾ ਚਾਹੁੰਦੇ ਹਾਂ ਵੀ ਸਾਰੇ ਇੰਡੀਆ ਦਾ ਹੀ ਫੈਸਟੀਵਲ ਹੈ।
ਹਾਂ, ਮਤਲਬ ਉਹਨਾਂ ਨੂੰ ਇੱਕ ਸਟੇਜ ਤੇ ਇਕੱਠਾ ਕਰਨਾ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹਾਲਾਂਕਿ ਕਈ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਸਾਡੀਆਂ ਸਾਂਝੀਆਂ ਨੇ ਦੂਸਰੇ ਪ੍ਰਾਂਤਾਂ ਦੇ ਨਾਲ, ਦੂਸਰੇ ਰਾਜਾਂ ਦੇ ਨਾਲ, ਪਰ ਕਦੇ-ਕਦੇ ਇਹ ਹੁੰਦਾ ਕਿ ਉਹਨਾਂ ਨੂੰ ਮੌਕਾ ਨਹੀਂ ਮਿਲਦਾ।
ਜੀ। ਜੀ।
ਇੱਕ ਵਧੀਆ ਪਲੇਟਫਾਰਮ ਹੈ ਜਦੋਂ ਬਾਕੀ ਸਟੇਟਾਂ ਦੇ ਲੋਕ ਵੀ ਤੁਹਾਨੂੰ ਆ ਕੇ ਮਿਲਣਗੇ, ਉਸ ਮੇਲੇ ਦੇ ਵਿੱਚ ਇਕੱਠੇ ਹੋਣਗੇ। ਜਿਹੜਾ ਵਾਈਬ੍ਰੈਂਟ ਕਲਰਫੁੱਲ ਇੰਡੀਆ ਉਸ ਨੂੰ ਰੀਪ੍ਰਜ਼ੈਂਟ ਕਰਦਾ ਇਹ ਪੰਜਾਬੀ ਦਾ ਮੇਲਾ, ਲੋਹੜੀ ਮੇਲਾ। ਪਰ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਵੀ ਇੰਡੀਆ ਦੇ ਵਿੱਚ ਤਾਂ ਹੁੰਦੀ ਆ ਠੰਡ, ਉੱਥੇ ਤਾਂ ਲੋਹੜੀ ਦੇ ਅਸੀਂ ਅੱਗ ਬਾਲ ਲੈਣੀ ਆ। ਇਸ ਮੇਲੇ ਦੇ ਵਿੱਚ ਕੀ ਖਾਸੀਅਤ ਹੋਊਗੀ? ਕਿਉਂਕਿ ਆਪਣੇ ਤਾਂ ਉੱਥੇ ਦੇਖਿਆ ਕਿ ਮੂੰਗਫਲੀਆਂ, ਗੱਚਕ, ਰਿਉੜੀਆਂ ਹੁੰਦੀਆਂ ਨੇ, ਅੱਗ ਦੇ ਦੁਆਲੇ ਬੈਠ ਕੇ ਆਪਾਂ ਅੱਗ ਵੀ ਸੇਕਣੀ ਆ, ਗੱਲਾਂ ਵੀ ਕਰਨੀਆਂ ਨੇ।
ਜੀ।
ਇੱਥੇ ਕੀ ਖਾਸੀਅਤ ਹੋਣੀ ਆ ਜਿੱਥੇ ਆ ਕੇ ਲੋਕ ਇਕੱਠੇ ਹੋਣ? ਉਹ ਮੇਲੇ ਵਾਲਾ ਮਾਹੌਲ ਆਪਾਂ ਕਿਵੇਂ ਬਣਾਉਣਾ?
ਭਾਜੀ, ਕਿਉਂ ਮੇਲੇ ਦਾ ਮਾਹੌਲ ਇੱਦਾਂ ਵੀ ਸਾਡੇ ਕੋਲ ਐਂਟਰਟੇਨਮੈਂਟ ਕਿੰਗ ਪ੍ਰੀਤ ਸਿੰਘ ਮੌਜੂਦ ਹੈ।
ਹਾਂ
ਠੀਕ ਹੈ, ਬੈਟਰ ਹੈ ਇਹਦੇ ਬਾਰੇ ਭਾਜੀ ਐਕਸਪਲੇਨ ਕਰਨ ਕਿ ਉਹ ਕਿੱਦਾਂ ਕਰੇ, ਕਿਉਂਕਿ ਉਹ ਮਾਹੌਲ ਇਹਨਾਂ ਨੇ ਬੰਨ੍ਹਣਾ।
ਹਾਂ
ਅੱਜ ਤੱਕ ਸਾਰੇ ਸਾਡੇ ਇਵੈਂਟਸ ਇਹੀ ਕਰਦੇ ਰਹੇ ਆ।
ਹਾਂ।
ਤੇ ਮੈਂ ਆਪਣੇ ਮੂੰਹੋਂ ਕੀ ਕਹਿੰਦੇ ਭਾਜੀ ਨੂੰ ਜ਼ਿਆਦਾ ਕਹੂੰਗਾ ਵੀ ਤੁਸੀਂ ਐਕਸਪਲੇਨ ਕਰੋ ਵੀ ਕੀ ਹੋਣਾ।
ਪ੍ਰੀਤ ਭਾਈ, ਮੈਂ ਕਈ ਮੇਲਿਆਂ ਨੂੰ ਤੁਸੀਂ ਹੋਸਟ ਕਰਦੇ ਹੋ ਬਹੁਤ ਸਾਰੇ, ਮਤਲਬ ਅੱਜ ਕੱਲ੍ਹ ਤਾਂ ਲੋਕਾਂ ਦੇ ਵਿਆਹ ਸ਼ਾਦੀ ਉਹਦੇ ਵਿੱਚ ਵੀ ਤੁਸੀਂ ਜਾਂਦੇ ਹੋ, ਲੋਕਾਂ ਨੂੰ ਮਿਲਦੇ ਹੋ, ਦੇਖਦੇ ਹੋ। ਖਾਸ ਤੌਰ ਤੇ ਹੁਣ ਮੈਂ ਮੇਲਿਆਂ ਦੀ ਗੱਲ ਕਰਾਂ ਹਨਾ, ਮੇਲਿਆਂ ਦੇ ਵਿੱਚ ਜਿਹੜੇ ਲੋਕ ਨੇ ਤੁਹਾਡੇ ਨਾਲ ਡਾਇਰੈਕਟ ਉਹਨਾਂ ਦਾ ਹੁੰਦਾ, ਤੁਸੀਂ ਲੋਕਾਂ ਦੇ ਨਾਲ ਡਾਇਰੈਕਟ ਜੁੜਦੇ ਹੋ, ਕੀ ਕੁਛ ਖਾਸ ਹੁੰਦਾ ਖਾਸ ਤੌਰ ਤੇ ਇਸ ਡ੍ਰੀਮ ਵੇਵ ਐਂਟਰਟੇਨਮੈਂਟ ਵਾਲੇ ਲੋਹੜੀ ਮੇਲੇ ਦੇ ਵਿੱਚ ਕੀ ਖਾਸ ਬਣਾਉਂਦਾ ਸਾਰਾ ਇਸ ਮੇਲੇ ਨੂੰ?
ਮੈਂ ਥੋੜਾ ਜਿਹਾ ਪਿਛਲੇ ਇਵੈਂਟਸ ਦਾ ਦੱਸਦਾ ਕਿ ਕਈ ਵਾਰ ਨਾ ਜਿੱਦਾਂ ਆਪਾਂ ਵਿਆਹ 'ਚ ਜਾਂਦੇ ਆ ਤੇ ਇਕੱਲੇ ਵਿਆਹ 'ਚ ਇੱਕ ਡੀਜੇ ਹੁੰਦਾ, ਰੋਟੀ ਹੁੰਦੀ ਹੈ, ਸ਼ਗਨ ਹੁੰਦੇ ਆ, ਤਿੰਨੋਂ ਚੀਜ਼ਾਂ ਹੁੰਦੀਆਂ ਮੇਨ।
ਹਾਂ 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 ਹਾਂ
ਮੁੰਡਾ ਕੁੜੀ ਜਾ ਕੇ ਡੀਜੇ ਤੇ ਲੋਕੀ ਨੱਚਦੇ ਤੇ ਘਰਾਂ ਨੂੰ ਵਾਪਸ ਆ ਜਾਂਦੇ ਆ।
ਹਾਂ
ਉਹਦੇ 'ਚ ਅਸੀਂ ਹੌਲੀ ਹੌਲੀ ਟ੍ਰੈਂਡ ਲੈ ਕੇ ਆਏ ਵੀ ਇੱਕ ਬੰਦਾ ਹੋਸਟ ਹੋਊਗਾ, ਉਹ ਸਾਰਿਆਂ ਨੂੰ ਐਕਨੋਲਜ ਕਰੂਗਾ ਤੇ ਜੇ ਟਾਈਮ ਲੱਗਿਆ ਤਾਂ ਉਹਨਾਂ ਨੂੰ ਗੇਮਾਂ ਵੀ ਖਿਡਾਊਗਾ।
ਹਾਂ ਹਾਂ
ਪਹਿਲਾਂ ਮੇਲਿਆਂ ਦੇ ਵਿੱਚ ਕੀ ਸੀਗਾ ਕਿ ਪਰਫਾਰਮੈਂਸ ਹੁੰਦੀਆਂ, ਬਹੁਤ ਸਾਰੀਆਂ ਅਕੈਡਮੀਜ਼ ਆਉਂਦੀਆਂ ਤੇ ਉਹਨਾਂ ਦੀ ਪਰਫਾਰਮੈਂਸ ਹੋਣ ਤੋਂ ਬਾਅਦ ਕਈ ਵਾਰ ਲੋਕੀ ਉਸ ਚੀਜ਼ ਤੋਂ ਬੋਰ ਹੋ ਜਾਂਦੇ ਆ।
ਹਾਂ ਹਾਂ
ਉਹਨੂੰ ਵਧੀਆ ਕਰਨ ਵਾਸਤੇ ਕੀ ਹੁੰਦਾ ਕਿ ਛੋਟੇ ਛੋਟੇ ਗਿਫਟਸ, ਜਿਹਦੇ ਵਿੱਚ ਗਰੋਸਰੀ ਦੇ ਵਾਊਚਰਸ ਹੋ ਗਏ ਜਾਂ ਸੂਟਾਂ ਦੇ ਵਾਊਚਰਸ ਹੋ ਗਏ ਜਾਂ ਫਿਰ ਕਿਤਾਬਾਂ ਦਾ ਜਿਹੜਾ ਸਟਾਲ ਹੈਗਾ। ਪਿਛਲੀ ਵਾਰ ਜਿਹੜਾ ਸਾਡਾ ਦੀਵਾਲੀ ਮੇਲਾ ਸੀਗਾ, ਉੱਥੇ ਅਸੀਂ ਕਿਤਾਬਾਂ ਵੀ ਦਿੱਤੀਆਂ।
ਅੱਛਾ।
ਜਦੋਂ ਕੋਈ ਕਿਸੇ ਨੇ ਕੋਈ ਜਵਾਬ ਦਿੱਤਾ ਕਿ ਤੁਹਾਨੂੰ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਡਿਫਰੈਂਟ ਡਿਫਰੈਂਟ ਸਟੇਟ ਦੇ ਵਿੱਚ, ਹੁਣ ਇਹਨਾਂ ਨੇ ਗੁਜਰਾਤ ਦਾ ਲੋਹੜੀ ਦਾ ਇੱਕ ਉਹ ਨਾਮ ਦੱਸਤਾ, ਸੋ ਉਹਦੇ ਨਾਲ ਰਿਲੇਟਡ ਹੀ ਗੱਲ ਤੋਰ ਲਈਏ ਕਿ ਵੀ ਤੁਹਾਨੂੰ ਪਤਾ ਜੀ ਗੁਜਰਾਤ 'ਚ ਕੀ ਲੋਹੜੀ ਕਿਵੇਂ ਮਨਾਈ ਜਾਂਦੀ ਹੈ।
ਹਾਂ ਹਾਂ ਹਾਂ, ਉਹਨੂੰ
ਹੁਣ ਜਿਹਨੇ ਜਵਾਬ ਦੇਤਾ, ਹੁਣ ਜੇ ਤਾਂ ਉਹ ਕੁੜੀ ਹੈ ਤਾਂ ਫਿਰ ਉਹਨੂੰ ਪੁੱਛ ਲਿਆ ਵੀ ਭਾਈ ਤੇਰਾ ਕੀ ਮਨਪਸੰਦ ਹੈ, ਆਬਵੀਅਸਲੀ ਸੂਟ।
ਹਾਂ ਹਾਂ ਹਾਂ
ਫਿਰ ਜਿਹੜੇ ਸਾਡੇ ਉੱਥੇ ਭੈਣਾਂ ਨੇ ਸਟਾਲ ਲਾਏ ਹੋਣੇ ਆ। ਸੋ ਗੱਲ ਕੀ ਹੈ ਕਿ ਐਂਟਰਟੇਨਮੈਂਟ ਨੂੰ ਇਕੱਲਾ ਇੱਕ ਨਹੀਂ ਆਪਾਂ ਨੂੰ ਰੱਖਣਾ ਨਾ, ਕਿ ਉਹਦੇ ਵਿੱਚ ਕੁਐਸਚਨਸ, ਐਂਟਰਟੇਨਮੈਂਟ, ਡਾਂਸ ਤਿੰਨੋਂ ਚੀਜ਼ਾਂ ਹੋਣ ਕਿ ਨਾਲ ਨੌਲੇਜ ਵੀ ਜਿਹੜੀ ਪਾਸ ਔਨ ਹੋਵੇ। ਜਦੋਂ ਕਿਤਾਬਾਂ ਦੇ ਸਟਾਲ ਤੇ ਜਾਣਗੇ, ਜਿਹੜਾ ਬੰਦਾ ਪੜ੍ਹਨ ਦਾ ਸ਼ੌਕੀਨ ਹੈ, ਫਿਰ ਉਹਨੂੰ ਆਪਾਂ ਜਾ ਕੇ ਉਸੇ ਗੇਮ ਦੇ ਵਿੱਚ ਕਿ ਜਿਹੜੇ ਪੰਜ ਪੰਜਾਬ ਦੇ ਵੱਡੇ ਸ਼ਾਇਰ ਨੇ, ਅਗਰ ਕਹੀਏ 1920 ਤੋਂ ਪਹਿਲਾਂ ਵਾਲੇ ਪੰਜ ਪੰਜਾਬ ਦੇ ਸ਼ਾਇਰ ਲਿਆਓ ਤੇ ਉਹਨਾਂ ਤੋਂ ਪੁੱਛਾਂਗੇ।
ਹਾਂ
ਉਹ ਗੇਮ ਵੀ ਬਣ ਗਈ, ਐਂਟਰਟੇਨਮੈਂਟ ਵੀ ਹੋ ਗਿਆ, ਉਹਦੇ ਵਿੱਚ ਫਿਰ ਹਾਸਾ ਠੱਠਾ ਹੋ ਗਿਆ। ਤੁਸੀਂ ਕਿਹਾ ਵੀ ਇੰਡੀਆ 'ਚ ਤਾਂ ਅੱਗ ਬਾਲਦੇ ਉੱਥੇ, ਹੁਣ ਉਹਨੂੰ ਬੈਠੇ ਬੈਠੇ ਨੂੰ ਗੱਲ ਆ ਗਈ, ਮੈਂ ਕਿਹਾ ਇੱਥੇ ਅਸੀਂ ਬਰਫ਼ ਗਾਲਾਂਗੇ ਕਿਉਂਕਿ ਇੱਥੇ ਗਰਮੀ ਹੈ। ਸੋ ਗੱਲ ਕੀ ਹੈ ਕਿ ਮੌਕੇ ਦਾ ਗੱਲ ਹੁੰਦੀ ਹੈ।
ਹਾਂ,
ਕਈ ਵਾਰ ਸਾਡੇ ਕੋਲ ਬਹੁਤ ਸੋਹਣੀਆਂ ਬੀਬੀਆਂ, ਪੁਰਾਣੀਆਂ ਬਜ਼ੁਰਗ, ਸੋਹਣੀਆਂ ਮਾਤਾਵਾਂ ਤਾਂ ਸੋਹਣੀਆਂ, ਜਿਵੇਂ ਮਾਂ ਨੂੰ ਬੱਚਾ ਸੋਹਣਾ ਲੱਗਦਾ, ਸਾਨੂੰ ਬੀਬੀਆਂ।
ਸੋਹਣੀਆਂ ਬੀਬੀਆਂ।
ਮੈਂ ਤੁਹਾਨੂੰ ਇੱਕ ਮੇਲੇ ਦੀ ਗੱਲ ਦੱਸ ਦਿੰਦਾ ਕਿ ਬੇਬੇ ਨੇ ਬੋਲੀ ਪਾਈ ਬਹੁਤ ਸੋਹਣੀ ਤੇ ਮੈਨੂੰ ਉਹਦੀ ਕ੍ਰਾਸ ਬੋਲੀ ਚੇਤੇ ਆ ਗਈ ਤੇ ਅਸੀਂ ਦੋਨਾਂ ਨੇ ਇੱਕ ਦੂਜੇ ਤੋਂ ਕ੍ਰਾਸ ਬੋਲੀ ਪਾਤੀ ਵੀ ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਸੱਪਣੀ ਵਰਗੀ ਤੋਰ ਸੀ ਵੇ ਜ਼ਾਲਮਾ, ਮੈਂ ਅੱਗੋਂ ਕਰਤਾ ਹੱਥਣੀ ਵਰਗਾ ਬੋਲ ਸੀ ਵੇ ਜ਼ਾਲਮਾ।
ਹਾਂ ਹਾਂ ਹਾਂ
ਮਾਤਾ ਦੀ ਚੁੰਨੀ ਤੇ 2 ਰੁਪਏ ਦਾ ਨੋਟ ਬੰਨਿਆ ਹੋਇਆ, ਐਡਲੇਡ ਦੀ ਗੱਲ ਹੈ, ਇਸ ਗੱਲ ਨੂੰ ਵੀ 7 ਸਾਲ ਹੋ ਗਏ।
ਹਾਂ ਹਾਂ
ਤੇ ਉਹ 2 ਦਾ ਨੋਟ ਕੱਢ ਕੇ ਮਾਤਾ ਕਹਿੰਦੀ, ਪੁੱਤ ਮੇਰੇ ਜਵਾਨੀ ਵਾਲਾ ਇਹੀ ਸੀਗਾ, ਕਹਿੰਦੀ ਮੇਰੀ ਜਵਾਨੀ ਦੀ ਬੋਲੀ ਸੀਗੀ, ਤੂੰ ਨਾਲ ਜੋੜ ਕੇ ਮੈਨੂੰ ਯਾਦ ਕਰਾਤੀ।
ਹਾਂ।
ਸੋ ਗੱਲ ਕੀ ਹੈ, ਮੌਕੇ ਤੇ ਐਂਟਰਟੇਨਮੈਂਟ ਕਈ ਵਾਰ ਬਣਦਾ ਹੁੰਦਾ। ਅਸੀਂ ਲਕੀਰ ਦੇ ਫਕੀਰ ਬਣ ਕੇ ਨਹੀਂ ਕਰ ਸਕਦੇ ਕਈ ਵਾਰ ਕਿ ਬੱਚੇ ਇੰਨੇ ਸੋਹਣੇ ਆਏ ਹੁੰਦੇ ਕਿ ਜਿਹੜੇ ਸਟੇਜ ਤੇ ਕੁਛ ਨਾ ਕੁਛ ਡਿਫਰੈਂਟ ਕਰਨਗੇ। ਭੰਗੜਾ ਹਰ ਕੋਈ ਪਾ ਲੈਂਦਾ, ਲੇਕਿਨ ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਬਹੁਤ ਕੁਝ ਪਿਆ ਪੁੱਛਣ ਨੂੰ।
ਹੂੰ
ਕੱਲਾ ਐਂਟਰਟੇਨਮੈਂਟ ਅਸੀਂ ਇਹ ਨਾ ਸੋਚੀਏ ਕਿ ਗਿੱਧੇ ਭੰਗੜੇ ਨੂੰ ਹੀ, ਲੇਕਿਨ ਨੌਲੇਜ ਦੇ ਨਾਲ ਆਪਾਂ ਐਂਟਰਟੇਨਮੈਂਟ ਨੂੰ ਜੋੜ ਕੇ ਦੇਖਾਂਗੇ ਤਾਂ ਫਿਰ ਆਪਣੇ ਕੋਲ ਬਹੁਤ ਕੁਝ ਹੈਗਾ।
ਹੁਣ ਇਹ ਗੱਲ ਆ, ਜਿਹੜੀ ਗੱਲ ਮੈਂ ਸ਼ੁਰੂ ਕੀਤੀ ਸੀ ਨਾ, This is the main ਜਿਹੜਾ ਫਲਸਫਾ ਮੇਲਿਆਂ ਦਾ, ਜਿਹੜੇ ਲੋਕਲ ਮੇਲੇ ਹੁੰਦੇ ਨੇ ਨਾ, ਉਹਨਾਂ ਦੀ ਇੰਪੋਰਟੈਂਸ ਆ ਇਹ।
ਜੀ।
ਆਪਾਂ ਸਾਰੇ ਕਹਿ ਦਿੰਦੇ ਕਿ ਮੇਲੇ ਸੱਭਿਆਚਾਰ ਨੂੰ ਅੱਗੇ ਵਧਾਉਂਦੇ ਨੇ। ਫੇਰ ਕੋਈ ਨਾ ਕੋਈ ਫੇਸਬੁੱਕ ਤੇ ਕਮੈਂਟ ਕਰ ਦਿੰਦਾ, ਕਹਿੰਦਾ ਯਾਰ ਮੇਲਿਆਂ ਦਾ ਕੀ ਇਹਦੇ ਚ ਸੱਭਿਆਚਾਰ ਨੂੰ ਅੱਗੇ ਵਧਾਉਣ ਦੇ ਵਿੱਚ ਕੀ ਰੋਲ ਆ ਨਾ, ਇਹ ਰੋਲ ਆ।
ਜਦੋਂ ਕੋਈ ਵੱਡਾ ਆਰਟਿਸਟ ਨਹੀਂ ਹੁੰਦਾ, ਕਿਉਂਕਿ ਜਦੋਂ ਨਾ ਤੁਸੀਂ ਕਿਸੇ ਗਾਉਣ ਵਾਲਾ ਕੋਈ ਆ ਗਿਆ, ਲੋਕਾਂ ਨੇ ਬਸ ਉਹਨੂੰ ਗਾਉਣ ਵਾਲੇ ਦੇ ਗੀਤ ਸੁਣ ਲੈਣੇ ਨੇ, ਉਹਨੇ ਆਪਦਾ ਗਾ ਕੇ ਚਲੇ ਜਾਣਾ, that's it, ਹੈ ਨਾ। ਪਰ ਲੋਕਲ ਮੇਲਿਆਂ ਦੀ ਖਾਸੀਅਤ ਇਹ ਆ, ਲੋਕਲ ਮੇਲੇ ਨੂੰ ਇਹ ਚੀਜ਼ਾਂ ਵੱਡਾ ਬਣਾਉਂਦੀਆਂ ਨੇ ਤੇ ਲੋਕਾਂ ਦਾ ਜਿਵੇਂ ਪ੍ਰੀਤ ਹੋਣਾ ਨੇ ਦੱਸਿਆ ਨਾ ਕਿ ਇੱਕ ਦੂਜੇ ਨਾਲ ਸਾਂਝ ਤਾਂ ਬਣਨੀ ਬਣਨੀ ਆ, ਜਦੋਂ ਸਟੇਜ ਤੇ ਦਰਸ਼ਕਾਂ ਦੇ ਵਿਚਾਲੇ ਜਿਹੜਾ ਫਰਕ ਆ ਉਹ ਮੁੱਕ ਜਾਣਾ, ਹਨਾ। ਪੰਜਾਬੀ ਦੀ ਕਹਾਵਤ ਆ, ਨਾਲੇ ਪੁੰਨ ਨਾਲੇ ਫਲੀਆਂ।
ਬਿਲਕੁਲ
ਮੇਲਾ ਦੇਖੋ, ਫੂਡ ਸਟਾਲਾਂ ਤੇ ਤੁਸੀਂ ਆਪਦਾ ਖਾਣ ਪੀਣ ਕਰੋ, ਪਤੰਗਬਾਜ਼ੀ ਕਰੋ, ਜਵਾਕਾਂ ਨੂੰ ਲੈ ਕੇ ਜਾਓ, ਛੁੱਟੀਆਂ ਚੱਲ ਰਹੀਆਂ ਨੇ, ਛੁੱਟੀਆਂ ਦੇ ਦਿਨ ਜਵਾਕਾਂ ਨੂੰ ਘੁਮਾਓ, ਸਵਾਲ ਦਾ ਜਵਾਬ ਦਿਓ, ਇਨਾਮ ਪਾਓ।
ਬਿਲਕੁਲ।
ਆਪਾਂ ਵੀਰੇ ਆਸ਼ੀਸ਼, ਉਦਣ ਵੀ ਜਿਹੜੀ ਇੰਟਰਵਿਊ ਆਪਾਂ ਪੋਸਟ ਕੀਤੀ ਸੀ ਨਾ, ਮੈਂ ਉਦਣ ਵੀ ਇੱਕ ਚੀਜ਼ ਮੇਰੇ ਦਿਮਾਗ ਚੋਂ ਨਿਕਲ ਗਈ, ਇਸ ਮੇਲੇ ਦੀ ਐਂਟਰੀ ਫੀਸ ਰੱਖੀ ਆ?
ਨਹੀਂ ਭਾਜੀ, ਕਮਿਊਨਿਟੀ ਇਵੈਂਟ ਹੈ, ਫ੍ਰੀ ਐਂਟਰੀ ਹੈ ਜੀ ਬਿਲਕੁਲ।
ਜੀ, ਕਿਉਂਕਿ ਇਹ ਗੱਲ ਹੋ ਜਾਂਦੀ ਹੈ ਨਾ ਕਿ ਅਗਲਾ ਕਹਿੰਦਾ ਯਾਰ ਵੀ ਕੋਈ ਗਾਉਣ ਵਾਲਾ ਤਾਂ ਆ ਨਹੀਂ ਰਿਹਾ। ਗਾਉਣ ਵਾਲਾ ਜਿਹੜਾ ਕੋਈ ਆਊਗਾ, ਉਹਦੇ ਲਈ ਤੁਸੀਂ 20, 50, 100 ਡਾਲਰ ਦੀ ਟਿਕਟ ਲੈ ਕੇ ਜਾਓਗੇ, ਉੱਥੇ ਉਹ ਗਾਉਣ ਵਾਲਾ ਤੁਹਾਡੇ ਤੋਂ 1.5 ਕਿਲੋਮੀਟਰ ਦੂਰ ਹੁੰਦਾ, ਉਹ ਵੱਡੀ ਸਕਰੀਨ ਤੇ ਬਸ ਉਹ ਦਿਖੀ ਜਾਂਦਾ ਹੈ ਨਾ, ਉਹਦੀ ਆਵਾਜ਼ ਸੁਣੀ ਜਾਂਦੀ ਆ, ਤੁਹਾਨੂੰ ਗਾਉਣ ਵਾਲਾ ਦਿਖਦਾ ਨਹੀਂ, ਗਾਉਣ ਵਾਲੇ ਨੂੰ ਕੁਛ ਨਹੀਂ ਪਤਾ ਹੁੰਦਾ ਤੁਸੀਂ ਮੇਲੇ 'ਚ ਆਏ ਹੋ ਕਿ ਨਹੀਂ ਆਏ ਹੋ। ਇੱਕ ਕੁਰਸੀ ਤੇ ਇੱਕ ਮਿੰਟ, ਜਿਹੜੀ ਇੱਕ ਕੁਰਸੀ ਆ, ਹੁਣ ਸੀਟ ਲੈ ਕੇ ਜਾਂਦੇ ਹੋ, ਸੀਟ ਨੰਬਰ ਹੁੰਦਾ, ਉਹ ਸੀਟ ਤੇ ਤੁਸੀਂ ਬੈਠ ਜਾਣਾ, ਜਿੰਨਾ ਚਿਰ ਗਾਉਣ ਵਾਲਾ ਆਇਆ ਨਾ ਤੁਸੀਂ ਹਿੱਲ ਸਕਦੇ ਹੋ।
ਦੂਜੀ
ਪਰ ਮੇਲਾ ਮੇਲਾ ਮੇਲੀਆਂ ਦਾ ਯਾਰਾ ਵੇਲੀਆਂ ਦਾ, ਹਨਾ। ਜਦੋਂ ਤੁਰ ਫਿਰ ਕੇ ਮੇਲਾ ਦੇਖਣਾ ਨਾ, ਕਹਿੰਦਾ ਮੇਲੇ ਦੇ ਤਿੰਨ ਕੰਮ ਪੱਕੇ, ਧੁੱਪ, ਧੂੜ ਤੇ ਧੱਕੇ, ਹਨਾ।
ਧੱਕੇ, ਹਾਂ।
ਇਹ ਜਦੋਂ ਤੁਸੀਂ ਧੱਕੇ ਜਿੰਨਾ ਚਿਰ ਖਾਂਦੇ ਨਹੀਂ ਨਾ, ਮੇਲਾ ਨਹੀਂ ਬਣਦਾ। ਹਾਂਜੀ ਪ੍ਰੀਤ।
ਬਿਲਕੁਲ
ਗੱਲ ਤੁਹਾਡੀ ਵਾਲੀ ਗੱਲ ਦੇ ਵਿੱਚੋਂ ਗੱਲ ਇਹ ਸੀਗੀ ਕਿ ਇਕੱਲਾ ਆਪਾਂ ਇਹਨੂੰ ਮੇਲਾ ਅਗਰ ਨਾ ਦੇਖੀਏ ਤਾਂ ਇਹਨੂੰ ਸੱਥ ਦੇਖੀਏ ਕਿ ਜਿਹਦੇ ਵਿੱਚ ਬਜ਼ੁਰਗ ਵੀ ਬੈਠੇ ਨੇ, ਜਿਹਦੇ 'ਚ ਤੁਹਾਡੇ ਹਮ ਉਮਰ ਵੀ ਬੈਠੇ ਨੇ, ਜਿਹਦੇ ਤੁਹਾਡੇ ਯਾਰ ਬੇਲੀ ਵੀ ਬੈਠੇ ਨੇ, ਤੇ ਤੁਹਾਡੀਆਂ ਭਾਬੀਆਂ ਵੀ ਹਨ, ਤੁਹਾਡੀਆਂ ਭੈਣਾਂ ਵੀ ਹੈ, ਤੁਹਾਡੇ ਬੱਚੇ, ਚਾਚੇ, ਤਾਏ।
ਹਾਂ ਹਾਂ
ਇੱਕ ਜਿਵੇਂ ਕਹਿੰਦੇ ਨਾ ਵੀ ਮਾਘੀ ਦਾ ਮੇਲਾ ਪਿੰਡ ਦਾ ਵੀ ਹੁੰਦਾ ਨਾ, ਵੀ ਆਹ ਲੋਹੜੀ ਵਾਲਾ ਮੇਲਾ ਜਾਂ ਫਿਰ ਸਾਡੇ ਸੰਗਰਾਂਦ ਹੋ ਗਈ, ਸੋ ਉਹਨੂੰ ਉੱਦਾਂ ਵੀ ਲੈ ਕੇ ਚੱਲੀਏ ਨਾ, ਤਾਂ ਮੈਨੂੰ ਐਂ ਲੱਗਦਾ ਵੀ ਆਉਣ ਵਾਲੀ ਜਨਰੇਸ਼ਨ ਨੂੰ ਜਿੰਨਾ ਕੁ ਅਸੀਂ ਬਚਾ ਸਕਦੇ ਹਾਂ ਉਹ ਕਲਚਰ ਨੂੰ, ਕਿਉਂਕਿ ਜਿੱਦਾਂ ਤੁਸੀਂ ਕਿਹਾ ਵੀ ਫੇਸਬੁੱਕ ਤੇ ਕੋਈ ਨਾ ਕੋਈ ਕਮੈਂਟ ਕਰ ਦਿੰਦਾ, ਜੇ ਤਾਂ ਪੋਜ਼ਿਟਿਵ ਸਾਈਡ ਦੇਖੀਏ ਫਿਰ ਤਾਂ ਮਤਲਬ ਤੁਹਾਡੇ ਕੋਲ ਕਿੰਨੀਆਂ ਕਿਤਾਬਾਂ ਪਈਆਂ, ਜੇ ਇਹਦੇ ਵਿੱਚੋਂ ਕਿੰਤੂ ਪਰੰਤੂ ਕੱਢਣਾ ਹੋਵੇ ਸ਼ਾਇਦ ਉਹ 4 ਕੁ ਪੰਨੇ ਹੋਣਗੇ, ਬਟ ਉਹ ਜਿਹੜੇ ਪਿਛਲੇ 180 ਪੰਨੇ ਆ ਉਹ ਪੋਜ਼ਿਟਿਵਿਟੀ ਨਾਲ ਭਰੇ ਆ।
ਹਾਂ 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 ਹਾਂ।
ਸੋ ਆਪਾਂ ਨੂੰ ਇਦਾਂ ਹੁੰਦਾ ਵੀ ਮੇਲਾ ਇਕੱਲਾ ਆਪਾਂ ਇਹ ਨਾ ਸੋਚੀਏ ਵੀ ਯਾਰ ਪਤਾ ਨਹੀਂ ਉੱਥੇ ਕੀ ਹੋਣਾ, ਕੁਛ ਨਾ ਕੁਛ ਤਾਂ ਕੱਢ ਕੇ ਲੈ ਕੇ ਆਵਾਂਗੇ।
ਪਰ ਮੈਨੂੰ ਲੱਗਦਾ ਬੜੀ ਸੋਹਣੀ ਗੱਲ ਯਾਦ ਕਰਾਈ ਆ। ਸਭ ਤੋਂ ਵੱਡੀ ਗੱਲ ਆ ਇਹ ਸਕੂਲ ਹੌਲੀਡੇਜ਼ ਨੇ, ਬੱਚਿਆਂ ਨੂੰ, ਬੱਚੇ ਕੁਛ ਨਾ ਕੁਛ, ਹੁਣ ਇਹ ਵੀ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਹਰੇਕ ਵਾਰ ਬੱਚਿਆਂ ਨੂੰ ਕਿਸੇ ਨੇ ਐਂਟਰਟੇਨਮੈਂਟ ਪਾਰਕ ਦੇ ਵਿੱਚ 150 ਡਾਲਰ ਦੀ ਟਿਕਟ ਲੈ ਕੇ ਜਾਣੀ ਆ, ਜਿਹਦੇ ਦੋ ਬੱਚੇ ਨੇ, ਦੋ ਜਣੇ ਆਪ ਨੇ, 200-250 ਡਾਲਰ ਦੀਆਂ ਟਿਕਟਾਂ ਹੋ ਗਈਆਂ, 100-150 ਡਾਲਰ ਤੁਸੀਂ ਆਪ ਖਾ ਲੈਣਾ, 500-600 ਡਾਲਰ ਦੇ ਵਿੱਚ ਉਹਨਾਂ ਨੂੰ ਤੁਸੀਂ ਉੱਥੇ ਐਂਟਰਟੇਨਮੈਂਟ ਚੋਂ ਲੈ ਕੇ ਆ ਜਾਣਾ। ਬੱਚਿਆਂ ਨੇ ਆਪ ਦਾ ਖੇਡਣਾ, ਤੁਸੀਂ ਉੱਥੇ ਕੁਝ ਨਹੀਂ ਕਰ ਸਕਦੇ, ਬੱਚਿਆਂ ਲਈ ਬੈਠੇ ਦੇਖੀ ਜਾਓਗੇ, ਬੱਚਿਆਂ ਦੀ ਲੁੱਕ ਆਫਟਰ ਕਰਨੀ ਆ। ਪਰ ਜਦੋਂ ਫ੍ਰੀ ਮੇਲੇ ਦੇ ਵਿੱਚ ਲੈ ਕੇ ਆਉਣਾ, ਨਾਲੇ ਤਾਂ ਬੱਚੇ ਇੰਜੋਏ ਕਰਨਗੇ, ਨਾਲੇ ਉਸ ਤੋਂ ਬਾਅਦ ਤੁਸੀਂ ਆਪਦੀ ਮਨਮਰਜ਼ੀ ਦਾ ਪੰਜਾਬੀ, ਕਿਉਂਕਿ ਬਹਾਨਾ ਮਿਲ ਜਾਂਦਾ ਨਾ ਵੀ ਯਾਰ ਬਾਹਰ ਜਾ ਕੇ ਖਾਣਾ ਨਾ, ਹੋਟਲ ਦੇ ਵਿੱਚ ਪੈਸੇ ਦੇਣ ਦੀ ਬਜਾਏ ਤੁਸੀਂ ਉੱਥੇ ਜਿਹੜਾ ਕੁਝ ਖਾਣ ਪੀਣ ਨੂੰ ਗੋਲ ਗੱਪੇ, ਜਲੇਬੀਆਂ, ਹੋਰ ਬਹੁਤ ਸਾਰੀਆਂ ਫੂਡ ਸਟਾਲ ਨੇ, ਉੱਥੇ ਜਾ ਕੇ ਤੁਸੀਂ ਖਾਓ। ਇੱਕ ਵੱਡੀ ਗੱਲ ਜਿਹੜੀ ਮੈਂ ਗੱਲ ਸ਼ੁਰੂ ਕੀਤੀ ਸੀਗੀ, ਬੱਚਿਆਂ ਦੇ ਨਾਲ ਨਾਲ ਬਜ਼ੁਰਗ ਜਿਹੜੇ ਆਏ ਹੋਏ ਨੇ,
ਬਿਲਕੁਲ।
ਜੀ।
ਉਹਨਾਂ ਨੂੰ ਇਹ ਬਹੁਤ ਵੱਡਾ ਪਲੇਟਫਾਰਮ ਮਿਲਣਾ। ਆਪਾਂ ਆਸ਼ੀਸ਼ ਐਡਰੈਸ ਦੱਸ ਦਈਏ, ਐਡਰੈਸ ਕੀ ਆ ਤੇ ਕਿੰਨੇ ਵਜੇ ਜਿਹੜਾ ਮੇਲਾ ਸ਼ੁਰੂ ਹੋਣਾ?
ਜੀ ਜੀ ਭਾਜੀ, ਐਡਰੈਸ ਹੈਗਾ ਜੀ ਇਹਦਾ 231 ਹਾਈ ਸਟਰੀਟ, ਮੈਲਟਨ, ਪੁਲਿਸ ਪੈਡਕ ਹੈ, ਫਾਇਰ ਬ੍ਰਿਗੇਡ ਦੇ ਆਫਿਸ ਦੇ ਬਿਲਕੁਲ ਨਾਲ। ਆਪਾਂ ਪਿਛਲੀ ਵੀਡੀਓ 'ਚ ਦਿਖਾ ਚੁੱਕੇ ਹਾਂ।
ਹਾਂ
ਇੱਕ ਭਾਜੀ ਜਿਹੜੀ ਸਾਡੀ ਮੇਲੇ ਨੂੰ ਚੀਜ਼ ਨੂੰ ਵੱਖਰਾ ਬਣਾਉਂਦੀ ਹੈ ਚੀਜ਼ ਬਾਕੀ ਮੈਲਬਨ ਦੇ ਨਾਰਮਲ ਮੇਲਿਆਂ ਨਾਲੋਂ, ਆਸਟ੍ਰੇਲੀਆ ਵਾਈਡ ਦੇ ਮੇਲਿਆਂ ਨਾਲੋਂ, ਕਿ ਅਸੀਂ ਇਹ ਮੇਲਾ ਪੰਜਾਬ ਨੂੰ ਸਮਰਪਿਤ ਕਰ ਰਹੇ ਹਾਂ, ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ।
ਜੀ।
ਖੁੱਲ੍ਹਾ ਸੱਦਾ ਹੈ ਜੀ, ਚਾਹੇ ਮੈਲਬਨ ਦੇ ਕਿਸੇ ਵੀ ਏਰੀਏ 'ਚ ਕੋਈ ਬੱਚਾ ਹੋਵੇ, ਉਹਨਾਂ ਨੂੰ ਅਸੀਂ ਸਟੇਜ ਪ੍ਰੋਵਾਈਡ ਕਰਾਂਗੇ। ਉਹਨੇ ਕੋਈ ਵੀ ਆਰਟ ਫਾਰਮ ਪਰਫਾਰਮ ਕਰਨਾ ਹੈ, ਸਿੰਗਿੰਗ ਹੈ, ਡਾਂਸ ਹੈ, ਕਲਚਰਲ ਹੈ, ਥੀਏਟਰ ਹੈ, ਕੁਝ ਵੀ ਬੱਚੇ ਨੇ ਪਰਫਾਰਮ ਕਰਨਾ, ਉਹਨੂੰ ਸਟੇਜ ਚਾਹੀਦੀ ਹੈ, ਸਟੇਜ ਨਹੀਂ ਮਿਲ ਰਹੀ, ਖੁੱਲ੍ਹਾ ਸੱਦਾ ਹੈ ਜੀ ਪੂਰੇ ਮੈਲਬਨ ਨੂੰ। ਜਿਹੜਾ ਮਰਜ਼ੀ ਸਾਡੇ ਨਾਲ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰੇ। 3 ਦਿਨ ਪਹਿਲਾਂ ਤੱਕ ਰਜਿਸਟ੍ਰੇਸ਼ਨਸ ਖੁੱਲ੍ਹੀਆਂ ਨੇ ਤੇ ਲਿੰਕ ਅਸੀਂ ਦੇ ਤਾ ਥੱਲੇ, ਤੁਸੀਂ ਇਹਦੇ ਨਾਲ ਸਾਡੇ 'ਤੇ ਸੰਪਰਕ ਕਰ ਸਕਦੇ ਹੋ ਤੇ ਆਪਣੇ ਬੱਚੇ ਨੂੰ ਉੱਥੇ ਆ ਕੇ ਉਹਦਾ ਕੌਨਫੀਡੈਂਸ ਵਧਾ ਸਕਦੇ ਹੋ ਤੇ ਬੂਸਟ ਕਰ ਸਕਦੇ ਹੋ। ਕੋਈ ਸਾਡਾ ਬਜ਼ੁਰਗ ਆ ਕੇ ਕੋਈ ਆਪਣਾ ਪੁਰਾਣਾ ਪ੍ਰਦਰਸ਼ਨ ਕਰਨਾ ਚਾਹੁੰਦਾ, ਜੋ ਰਹਿ ਗਿਆ ਉਹਨਾਂ ਦੀਆਂ, ਮਤਲਬ ਕਦੀ ਸਟੇਜ ਨਹੀਂ ਮਿਲੀ ਜ਼ਿੰਦਗੀ ਦੇ ਵਿੱਚ, ਖੁੱਲ੍ਹਾ ਸੱਦਾ ਹੀ ਸਾਰੇ ਬਜ਼ੁਰਗਾਂ ਨੂੰ, ਆਓ ਤੇ ਆਪਣਾ ਟੈਲੈਂਟ ਦਿਖਾਓ।
ਲਓ ਜੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਕਿਉਂਕਿ ਵੱਡੀ ਗੱਲ ਹੁੰਦੀ ਆ, ਇਹ ਅਕਸਰ ਉਲਾਂਭੇ ਮਿਲਦੇ ਹੁੰਦੇ ਨੇ, ਕਹਿੰਦੇ ਯਾਰ ਮੈਨੂੰ ਚਾਂਸ ਨਹੀਂ ਮਿਲਿਆ। ਤੁਹਾਨੂੰ ਚਾਂਸ ਦੇ ਰਹੇ ਨੇ ਜੀ ਡ੍ਰੀਮ ਵੇਵ ਐਂਟਰਟੇਨਮੈਂਟ ਦੀ ਟੀਮ।
ਜੀ
ਲੋਹੜੀ ਮੇਲੇ ਤੇ ਪਤੰਗਬਾਜ਼ੀ ਵਾਲੇ ਫੈਸਟੀਵਲ ਤੇ ਤੁਹਾਨੂੰ ਇਹ ਚਾਂਸ ਆ ਕਿ ਤੁਸੀਂ ਆਓ ਸਟੇਜ ਤੇ, ਤੁਹਾਡਾ ਪ੍ਰੀਤ ਸਿਆਂ ਨੇ ਸੋਹਣੇ ਸੋਹਣੇ ਤਰੀਕੇ ਦੇ ਨਾਲ ਤੁਹਾਡਾ ਨਾਮ ਲੈਣਾ ਹੈ। ਤੁਸੀਂ ਆਓ, ਉੱਥੇ ਆ ਕੇ ਪਰਫਾਰਮੈਂਸ ਜਿਹੜੀ ਕਰੋ। 2 ਵਜੇ ਸਟਾਰਟ ਹੋਣਾ ਮੇਲਾ ਤੇ ਕਿੰਨੇ ਵਜੇ ਤੱਕ ਚੱਲਣਾ?
ਜੀ ਭਾਜੀ, 8 ਵਜੇ ਤੱਕ ਚੱਲਣਾ ਜੀ ਤੇ ਉਦੋਂ ਤੱਕ ਸਾਰਾ ਪ੍ਰਬੰਧ ਆਪਣਾ ਚੱਲਣਾ।
ਜੀ
2 ਵਜੇ ਔਨਵਰਡਸ ਆਪਣਾ ਮੇਲਾ ਸਟਾਰਟ ਹੈ, ਕਾਈਟ ਫਲਾਈਂਗ ਤੋਂ ਲੈ ਕੇ ਸਾਰਾ ਮਾਹੌਲ ਸਟੇਜ ਦਾ ਸੱਜ ਜਾਣਾ। ਪਹਿਲੇ 3 ਘੰਟੇ ਜੀ ਆਡੀਅੰਸ ਨੂੰ ਸਮਰਪਿਤ ਨੇ, ਓਪਨ ਸਟੇਜ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਵਾਂ। ਉਸ ਤੋਂ ਬਾਅਦ 3 ਘੰਟੇ ਸਾਡੇ ਜਿਹੜੇ ਅਕੈਡਮੀਜ਼, ਲੋਕਲ ਅਕੈਡਮੀਜ਼ ਪਰਫਾਰਮ ਕਰ ਰਹੀਆਂ ਨੇ, ਉਹ 'ਚ ਸਾਊਥ ਇੰਡੀਅਨ ਅਕੈਡਮੀਜ਼ ਵੀ ਨੇ, ਪੰਜਾਬੀ ਵੀ ਨੇ, ਇੰਡੀਅਨ ਕਲਚਰ ਵੀ ਪਰਫਾਰਮ ਹੋ ਰਿਹਾ ਸਾਰਾ।
ਜੀ।
ਤਾਂ ਕਰਕੇ ਮੈਂ ਕਿਹਾ ਕਿ ਇੰਡੀਆ ਦਾ ਮੇਲਾ ਹੈ, ਆਪਾਂ ਪੰਜਾਬੀ ਦੇ ਵਿੱਚ ਇਹਨੂੰ ਉਹ ਕਰ ਰਹੇ ਹਾਂ, ਪ੍ਰਮੋਟ ਕਰ ਰਹੇ ਹਾਂ, ਬਟ ਇਹ ਮੇਲਾ ਪੂਰੇ ਇੰਡੀਆ ਦਾ।
ਹਾਂ ਹਾਂ, ਤੇ ਜਿਹੜੀ ਉਸ ਦਿਨ ਗੱਲ ਆ, ਮੈਂ ਚਾਹੁੰਦਾ ਆਪਾਂ ਇੱਕ ਵਾਰੀ ਫੇਰ ਉਸ ਗੱਲ ਨੂੰ ਰਿਪੀਟ ਕਰ ਦਈਏ।
ਜੀ
ਜਦੋਂ ਹੁਣ ਉਹ ਪਤੰਗ ਚੜਾਉਣੇ ਨੇ, ਜਿਹੜੀ ਡੋਰ ਆ ਹਨਾ, ਉਹ ਐਂ ਹੁੰਦਾ ਕਿ ਯਾਰ ਬੱਚਿਆਂ ਨੇ ਵੀ ਚੜਾਉਣੇ ਨੇ, ਹੱਥ ਕੱਟਣ ਦਾ ਖਤਰਾ ਹੁੰਦਾ, ਇਸ ਚੀਜ਼ ਦੀ ਆਪਾਂ ਕਿਵੇਂ ਲੁੱਕ ਆਫਟਰ ਕਰ ਰਹੇ ਹਾਂ?
ਜੀ ਜੀ ਭਾਜੀ, ਆਪਾਂ ਕਾਉਂਸਲ ਦੀ ਗਾਈਡਲਾਈਨਸ ਤੇ ਸਪੈਸ਼ਲ ਕਸਟਮਾਈਜ਼ ਕਰਾਈ ਹੈ ਡੋਰ। ਇੱਕ ਤਾਂ ਫਿੰਗਰ ਪ੍ਰੋਟੈਕਸ਼ਨ ਅਵੇਲੇਬਲ ਹੋਏਗੀ ਉੱਥੇ ਔਨ ਸਾਈਟ ਸਟਾਲ ਤੇ, ਸਾਡੇ ਇੱਥੇ ਕਾਈਟਸ ਮਿਲਣੇ ਨੇ।
ਜੀ
ਕਾਟਨ ਥ੍ਰੈਡ ਤੇ ਸਿੰਥੈਟਿਕ ਥ੍ਰੈਡ ਤਿਆਰ ਕਰਾਇਆ ਗਿਆ ਜੀ, ਵਿਦਆਊਟ ਕੱਚ ਵਾਲਾ, ਵਿਦਆਊਟ ਮਾਂਜੇ ਵਾਲਾ, ਜੋ ਇੱਥੇ ਦੀ ਗਾਈਡਲਾਈਨਸ ਤੇ ਅਪਰੂਵ ਹੈ। ਤੇ ਉਹਦੇ ਵਿੱਚ ਜੇ ਅਸੀਂ ਤੁਹਾਨੂੰ ਜਿੰਨੇ ਪਤੰਗ ਨਾਲ ਉਹਦੇ ਪੈਕੇਜ ਦੇ ਵਿੱਚ ਦੇਵਾਂਗੇ, ਉਹ ਓਨੇ ਪਤੰਗ ਓਨੇ ਮੀਟਰ ਤੇ ਹੀ ਉੱਡਣੇ ਆ, ਕਿਉਂਕਿ ਗਾਈਡਲਾਈਨਸ ਨੇ ਵੀ 100 ਮੀਟਰ, 150 ਮੀਟਰ ਤੋਂ ਅੱਗੇ ਆਪਾਂ ਨਹੀਂ ਲੈ ਕੇ ਜਾ ਸਕਦੇ।
ਜੀ।
ਉਹ ਹਰ ਗਾਈਡਲਾਈਨ ਨੂੰ ਧਿਆਨ 'ਚ ਰੱਖਦੇ ਹੋਏ, ਕਾਉਂਸਲ ਦੀ ਗਾਈਡਲਾਈਨਸ ਨੂੰ, ਅਸੀਂ ਉਹ ਸਪੈਸ਼ਲ ਕਸਟਮਾਈਜ਼ ਚੀਜ਼ਾਂ ਕਰਾਈਆਂ ਨੇ, ਤੁਹਾਨੂੰ ਔਨ ਸਾਈਟ ਅਵੇਲੇਬਲ ਹੋਣਗੀਆਂ। ਤੇ ਸਾਡੀ ਸਿਕਿਉਰਿਟੀ ਬਾਹਰਲਾ ਪਤੰਗ ਤੇ ਡੋਰ ਨਹੀਂ ਅਲਾਊਡ ਕਰੇਗੀ। ਅਸੀਂ ਸਿਕਿਉਰਿਟੀ ਅਰੇਂਜਮੈਂਟ ਇਸ ਲਈ ਕੀਤੇ ਨੇ।
ਹਾਂ, ਉਹਦਾ ਕਾਰਨ ਇਹਦੇ ਵਿੱਚ ਮੈਂ ਐਡ ਕਰਦਾ ਆਸ਼ੀਸ਼ ਉਹਨਾਂ ਦੀ ਗੱਲ ਦੇ ਵਿੱਚ ਕਿ ਬਾਹਰਲੀਆਂ ਡੋਰਾਂ, ਬਾਹਰਲੇ ਪਤੰਗ ਕਿਉਂ ਨਹੀਂ ਉਹਦੇ ਵਿੱਚ ਅਲਾਉਡ, ਸਿਕਿਉਰਿਟੀ ਨੇ ਕਿਉਂ ਨਹੀਂ ਕਰਨੇ? ਕਿਉਂਕਿ ਜਿਵੇਂ ਦੱਸਿਆ ਨਾ, ਕਾਉਂਸਲ ਦੀਆਂ ਗਾਈਡਲਾਈਨਸ ਨੇ, ਖਾਸ ਕਿਸਮ ਦੀ ਡੋਰ, ਜਿਹਨੂੰ ਤੁਸੀਂ ਮਾਂਜਾ ਵੀ ਕਹਿ ਦਿੰਦੇ ਹੋ, ਡੋਰ ਵੀ ਕਹਿ ਦਿੰਦੇ ਹੋ, ਉਹ ਉੱਥੇ ਹੋਣੀ ਆ ਜਿਹੜੀ ਕਿ ਕਾਉਂਸਲ ਵੱਲੋਂ ਅਪਰੂਵ ਆ, ਤੇ ਉਸ ਤੋਂ ਬਾਅਦ ਉਹਦੀ ਲੈਂਥ ਕਿੰਨੀ ਹੋਣੀ ਆ, ਪਤੰਗ ਕਿਹੋ ਜਿਹਾ ਹੋਣਾ, ਉਹਦਾ ਸਾਈਜ਼ ਕਿੰਨਾ ਹੋਣਾ, ਇਹ ਸਾਰੀਆਂ ਚੀਜ਼ਾਂ ਕਾਉਂਸਲ ਵੱਲੋਂ ਪ੍ਰੀ ਅਪਰੂਵਲ ਇਹਨਾਂ ਨੂੰ ਮਿਲੀ ਹੋਈ ਆ। ਜੇ ਤੁਸੀਂ ਬਾਹਰੋਂ ਲਿਆਓਗੇ, ਹੋ ਸਕਦਾ ਇਹ ਨਹੀਂ, ਇੱਕ ਤਾਂ ਰਿਸਕ ਹੁੰਦਾ ਨਾ ਵੀ ਜਿਹੜੇ ਬੰਦੇ ਨੇ ਉਡਾਉਣਾ, ਰਿਸਕ ਆਏ ਹੋਏ ਲੋਕਾਂ ਲਈ ਵੀ ਹੋ ਜਾਂਦਾ। ਆਪਾਂ ਹੁਣ ਦੇਖਦੇ ਹਾਂ ਇੰਡੀਆ ਦੇ ਵਿੱਚ
ਬਿਲਕੁਲ।
ਜੀ
ਕਿੰਨੀਆਂ ਜਿਹੜੀਆਂ ਮੌਤਾਂ ਦੇ ਐਕਸੀਡੈਂਟ ਹੁੰਦੇ ਨੇ।
ਮੋਟਰਸਾਈਕਲ ਦੇ ਸਪੈਸ਼ਲ ਸੇਫਟੀ ਲਾਉਣ ਲੱਗ ਗਏ
ਜੀ ਜੀ ਜੀ
ਹਾਂ
ਲੋਕੀ, ਕਿਉਂਕਿ ਗਰਦਨਾਂ ਵੱਢੀਆਂ ਗਈਆਂ।
ਭਾਜੀ, ਆਸਟ੍ਰੇਲੀਆ ਜਿਹੜਾ ਵਾ ਇਹ ਨੇਚਰ ਲਵਿੰਗ ਕੰਟਰੀ ਹੈ ਤੇ ਇੱਥੇ ਵਾਈਲਡ ਲਾਈਫ ਨੂੰ ਬਹੁਤ ਧਿਆਨ ਰੱਖਦੇ ਆ।
ਹਾਂ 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 ਹਾਂ
ਡੋਰ ਨਾਲ ਵਾਈਲਡ ਲਾਈਫ ਨੂੰ ਖਤਰਾ ਰਹਿੰਦਾ ਜੀ, ਬਰਡਸ ਨੂੰ ਟਰੀਜ਼ ਦੇ ਉੱਤੇ, ਟਰੀਜ਼ ਕੱਟੇ ਜਾਂਦੇ ਆ, ਤੁਹਾਡੇ ਹੱਥ ਕੱਟੇ ਜਾਂਦੇ ਆ।
ਹਾਂ
ਠੀਕ ਹੈ, ਹਰ ਚੀਜ਼ ਦਾ ਧਿਆਨ ਰੱਖ ਕੇ ਸਪੈਸ਼ਲ, ਕਿਉਂਕਿ ਆਪਾਂ ਐਂਟਰਟੇਨਮੈਂਟ ਲਈ ਆ ਰਹੇ ਹਾਂ ਭਾਈ, ਮਨੋਰੰਜਨ ਲਈ ਆ ਰਹੇ ਹਾਂ, ਸੱਟਾਂ ਖਾਣ ਜਾਂ ਮਾਰਨ ਲਈ ਨਹੀਂ ਆ ਰਹੇ।
ਹਾਂ
ਉਹ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਹੀ ਸਾਰਾ ਕੁਝ ਤਿਆਰ ਕਰਾਇਆ।
ਹਾਂ
ਇੱਕ ਗੱਲ ਹੋਰ ਵੀ ਹੈ ਨਾ ਕਿ ਜੋ ਮੈਂ ਸੋਚਦਾ, ਕਿਉਂਕਿ ਮੇਰਾ ਇਹਨਾਂ ਨਾਲ ਚੌਥਾ ਇਵੈਂਟ ਹੈ ਮੇਰਾ, ਮੈਂ ਭਾਵੇਂ ਹੁਣ ਤਾਰੀਫ ਕਰਾਂ ਜਾਂ ਵੈਸੇ ਤਾਰੀਫ ਕਰਾਂ, ਮੇਰੇ ਤਾਂ ਪੈਸੇ ਬਣੇ ਹੋਏ ਆ, ਡੇਟ ਬੁੱਕ ਹੈ ਮੇਰੀ।
ਹਾਂ ਹਾਂ,
ਲੇਕਿਨ ਕਮਾਲ ਦੀ ਗੱਲ ਇਹ ਦੱਸਦਾ ਕਿ ਜਿਹੜੇ ਨਾਰਮਲ ਮੇਲੇ ਨਾਲੋਂ ਜਿਹੜੇ ਇਦਾਂ ਦੇ ਮੇਲੇ ਆ ਨਾ, ਕਿਉਂਕਿ ਜਦੋਂ ਮੈਨੂੰ ਪਹਿਲੀ ਵਾਰ ਫੋਨ ਆਇਆ ਸੀਗਾ, ਇਸ ਗੱਲ ਨੂੰ ਵੀ 4 ਮਹੀਨੇ ਹੋ ਗਏ ਕਿ ਅਸੀਂ ਆਹ ਡੇਟ ਰੱਖ ਰਹੇ ਹਾਂ ਜੀ, ਕੋਈ ਸਾਡੇ ਕੋਲ ਪਰਮਿਸ਼ਨ ਨਹੀਂ, ਬਸ ਤੁਸੀਂ ਆਪ ਦੀ ਡੇਟ ਡਨ ਕਰ ਲਓ।
ਠੀਕ ਹੈ।
ਹੁਣ ਉਹਦੇ ਵਿੱਚ ਘਰ ਜਿਹੜਾ ਇਹ ਆਪਾਂ ਗੱਲ ਤੁਸੀਂ ਸੇਫਟੀ ਦੀ ਜਾਂ ਕਾਉਂਸਲ ਦੀ ਗਾਈਡਲਾਈਨ ਦੀ ਕੀਤੀ ਹੈ, ਉਹਦਾ ਪੇਪਰ ਵਰਕ ਥੱਬੇ ਭਰ ਕੇ ਆ।
ਹਾਂ
ਸਿਰਫ ਇੱਕ ਛੋਟੀ ਜੀ ਕੋਈ ਵੀ ਗਲਤੀ, ਇੱਕ ਹੁੱਲੜਬਾਜੀ ਵੀ ਮੈਂ ਆਪਦੀ ਡੋਰ ਯੂਜ਼ ਕਰਨੀ ਹੈ, ਮੈਂ ਬਹੁਤ ਖੱਬੀ ਖਾਨ ਆ, ਮੇਰੇ ਕੋ ਮੈਂ ਪਤੰਗਾਂ ਉਡਾਈਆਂ ਸਾਰੀ ਜ਼ਿੰਦਗੀ, ਉਹ ਛੋਟੀ ਜੀ ਬੇਵਕੂਫੀ ਇਹਨਾਂ ਦਾ 4 ਮਹੀਨੇ ਦੀ ਜਿਹੜੀ ਮਿਹਨਤ ਆ ਉਹ ਖਰਾਬ ਕਰ ਦੂ।
ਹਾਂ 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 ਹਾਂ
ਜਿਹੜਾ ਨਾਰਮਲ ਮੇਲਾ ਹੁੰਦਾ ਉਹ 'ਚ ਇੰਨਾ ਪੇਪਰ ਵਰਕ ਦੀ ਲੋੜ ਨਹੀਂ ਪੈਂਦੀ, ਕਿਉਂਕਿ ਪਤੰਗ ਨੇ ਜਾਣਾ ਹੈ, ਨੇੜੇ ਕੋਈ ਛੋਟਾ ਮੋਟਾ ਜਿੱਥੇ ਫਲਾਈਂਗ ਸਿੱਖਦੇ ਆ, ਨੇੜੇ ਕੋਈ ਹੋ ਸਕਦਾ ਉਹਦੇ ਆਲੇ ਦੁਆਲੇ ਹੋਣ, ਉਹਦੀਆਂ ਵੀ ਗਾਈਡਲਾਈਨ ਡਿਫਰੈਂਟ ਨੇ, ਕਿੰਨੀ ਕੁ ਹਾਈਟ ਤੇ ਜਾਣਾ, ਹੋਰ ਨਾ ਕਿਧਰੇ ਪਤੰਗ ਦੇਖ ਕੇ ਕਿਧਰੇ ਜਹਾਜ਼ ਹੀ ਲਾ ਦੇਵੇ ਉੱਤੇ, you never ਨੋ, ਕੁਝ ਨਹੀਂ ਪਤਾ ਹੁੰਦਾ।
ਹਾਂ ਹਾਂ ਹਾਂ।
ਮਤਲਬ ਗੱਲ ਕਹਿਣ ਦੀ ਇਹ ਹੈ ਕਿ ਮਿਹਨਤ ਨੂੰ ਹੁਣ ਜਿਹੜਾ ਫਲ ਲਾਉਣਾ ਉਹ ਸਾਰਿਆਂ ਨੇ ਆ ਕੇ ਪਰਿਵਾਰਾਂ ਸਮੇਤ ਲਾਉਣਾ, ਕਿਉਂਕਿ ਇਹਦੇ ਪਿੱਛੇ ਮਿਹਨਤ ਪੇਪਰ ਵਰਕ ਦੀ ਬਹੁਤ ਲੰਬੀ ਚੌੜੀ ਹੈ।
ਬਿਲਕੁਲ।
ਮੈਂ ਉਹ ਪ੍ਰੋਸੈਸ 'ਚ ਰਿਹਾ।
ਨਾਲੇ ਪ੍ਰੀਤ, ਦੂਸਰੀ ਗੱਲ ਯਾਰ ਇਹ ਹੈ ਨਾ, ਆਪਾਂ ਹੁਣ ਇਹ ਤਾਂ ਕਹਿ ਰਹੇ ਹਾਂ ਨਾ ਵੀ 2026 ਦਾ ਪਹਿਲਾ ਮੇਲਾ, ਮੇਲਿਆਂ ਨੂੰ ਜਿਹੜੀ ਜਗ੍ਹਾ ਜਾਂ ਪਾਰਕਾਂ ਨੇ ਬਹੁਤ ਮੁਸ਼ਕਲ ਨਾਲ ਮਿਲ ਰਹੀਆਂ ਨੇ।
ਬਿਲਕੁਲ।
ਆਪਾਂ ਪਹਿਲਾਂ ਇਹ ਐਗਜ਼ਾਮਪਲ ਸੈੱਟ ਕਰ ਲਈਏ ਕਿ ਜਿਹੜਾ ਭਾਈ ਆਹ ਪਹਿਲਾ ਮੇਲਾ, ਪਹਿਲੇ ਮੇਲੇ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਾ ਆਪਾਂ ਕਰੀਏ ਕਿ ਅਗਲੀ ਵਾਰੀ ਹੁਣ ਇਹਨਾਂ ਨੇ ਤਾਂ ਮੇਲਾ ਚਲੋ ਕਰਾ ਲਿਆ ਹਨਾ, ਕਾਉਂਸਲ ਨੇ ਜਿਹੜਾ ਇਹਨਾਂ ਦਾ ਮੇਲਾ ਕੈਂਸਲ ਕਰਨਾ ਉਹ ਤਾਂ ਅਗਲੇ ਸਾਲ ਵਾਲਾ, ਉਸ ਥਾਂ ਤੇ ਹੋਰ ਬਹੁਤ ਸਾਰੇ ਪੰਜਾਬੀਆਂ ਨੇ ਮੇਲੇ ਕਰਾਉਣੇ ਨੇ, ਉਹ ਸਾਰਿਆਂ ਤੇ ਇਫੈਕਟ ਪੈਂਦਾ।
ਜੀ ਬਿਲਕੁਲ।
ਇੱਕ ਖਾਸ ਬੇਨਤੀ ਅਸੀਂ ਉਸ ਦਿਨ ਵੀ ਵੀਡੀਓ ਦੇ ਵਿੱਚ ਕੀਤੀ ਸੀ, ਜਿਵੇਂ ਹੁਣ ਹੁੱਲੜਬਾਜੀ ਵਾਲੀ ਗੱਲ ਹੋਈ ਆ, ਇੱਕ ਹੁੰਦੀ ਆ ਮੈਂ ਉਹਨੂੰ ਹੁਣ ਸ਼ਬਦ ਵਰਤਣਾ ਨਹੀਂ ਚਾਹੁੰਦਾ, ਪਰ ਅੰਗਰੇਜ਼ੀ ਦਾ ਸ਼ਬਦ ਆ ਕਾਮਨ ਸੈਂਸ। ਕਾਮਨ ਸੈਂਸ ਕੀ ਕਹਿੰਦੀ ਹੁੰਦੀ ਆ ਕਿ ਭਾਈ ਜਿਹੜੀਆਂ ਆਸੇ-ਪਾਸੇ ਰੂਲ ਐਂਡ ਰੈਗੂਲੇਸ਼ਨ ਨੇ ਨਾ, ਉਹ ਸਾਨੂੰ ਫੋਲੋ ਕਰਨ ਦੇ ਲਈ ਨੂੰ, ਭਾਵੇਂ ਟ੍ਰੈਫਿਕ ਰੂਲ ਹੋਣ, ਕਿਸੇ ਵੀ ਕਿਸਮ ਦੇ ਹੋਣ, ਹਨਾ। ਇੱਕ ਸਪੈਸ਼ਲ ਹਦਾਇਤ ਜਿਹੜੀ ਕੌਂਸਲ ਵੱਲੋਂ ਵੀ ਆ, ਆਸ਼ੀਸ਼ ਹੋਣਾ ਵੱਲੋਂ, ਤਰੁਣ ਹੋਣਾ ਵੱਲੋਂ ਵੀ ਆ, ਤੁਸੀਂ ਉਹਨੂੰ ਬੇਨਤੀ ਲਾ ਲਓ, ਤੁਸੀਂ ਆਪਦੀ ਜ਼ਿੰਮੇਵਾਰੀ ਸਮਝ ਕੇ ਕਿ ਜਿਹੜੀ ਕਾਰ ਪਾਰਕ ਆ ਨਾ, ਉਹਦੇ ਨਾਲ ਹੀ ਫਾਇਰ ਬ੍ਰਿਗੇਡ ਦਾ ਜਿਹੜਾ ਉੱਥੇ ਸਟੇਸ਼ਨ ਆ ਜੀ, ਜਿੱਥੇ 24 ਘੰਟੇ ਉਹ ਦਫ਼ਤਰ ਖੁੱਲਿਆ ਰਹਿੰਦਾ ਜੀ।
ਜੀ ਬਿਲਕੁਲ।
ਜੇਕਰ ਕੋਈ ਅਜਿਹੀ ਗੱਲ ਆਉਂਦੀ ਆ, ਗਰਮੀਆਂ ਦਾ ਸੀਜ਼ਨ ਆ, ਤਾਂ ਉਹਨਾਂ ਨੇ ਰਿਸਪੌਂਸ ਕਰਨਾ ਹੁੰਦਾ ਵਿਦਇਨ 3 ਮਿੰਟ। ਤੇ ਆਪਾਂ ਜਾਣਦੇ ਹਾਂ ਕਿ ਇੱਥੇ ਲੱਕੜ ਦੇ ਘਰ ਨੇ ਤੇ ਅੱਗ ਕਿੰਨੀ ਛੇਤੀ ਫੈਲਦੀ ਆ। ਤੁਸੀਂ ਇਹ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਉਹ ਜਿਹੜੀ ਕਾਰ ਪਾਰਕਿੰਗ ਆ, ਉਸ ਕਾਰ ਪਾਰਕਿੰਗ ਦੇ ਵਿੱਚ ਤੁਸੀਂ ਆਪਦੀ ਕਾਰ ਪਾਰਕਿੰਗ ਨਹੀਂ ਲਾਉਣੀ। ਵੱਧ ਤੋਂ ਵੱਧ ਕੀ ਹੋ ਜਾਊਗਾ, ਥੋੜਾ ਦੂਰੋਂ ਤੁਰ ਕੇ ਆਉਣਾ ਆ ਜਾਊਗਾ, ਇਹੀ ਹੈ ਨਾ। ਤੁਸੀਂ ਆਪਦੀ ਸੇਫ ਕਾਰ ਪਾਰਕਿੰਗ ਕਰੋ ਤੇ ਆ ਕੇ ਮੇਲਾ ਜਿਹੜਾ ਉਹ ਇੰਜੋਏ ਕਰਨਾ। ਇੱਕ ਪ੍ਰੀਤ ਹੋਰ ਗੱਲ, ਕਿਉਂਕਿ ਪਰਿਵਾਰਾਂ ਦਾ ਮੇਲਾ ਹੈ ਨਾ, ਇਹ ਤਾਂ ਮੇਲਾ ਹੈ ਨਹੀਂ ਕਿ ਬਈ ਕੋਈ ਉੱਥੇ ਕੋਈ ਇਕੱਲੇ ਬੱਚਿਆਂ ਨੇ ਆਉਣਾ ਜਾਂ ਉੱਥੇ ਵੱਡਿਆਂ ਨੇ ਆਉਣਾ, ਹਨਾ।
ਜੀ ਬਿਲਕੁਲ ਜੀ
ਹਰੇਕ ਦੇ ਲਈ ਕੁਛ ਨਾ ਕੁਛ ਐਂਟਰਟੇਨਮੈਂਟ ਉੱਥੇ ਆਪਾਂ ਰੱਖਿਆ ਹੋਇਆ, ਹਨਾ।
ਜੀ।
ਜੀ।
ਤੇ ਇੱਕ ਕੰਸਰਨ ਹੋ ਜਾਂਦਾ ਫੈਮਲੀਆਂ ਨੂੰ, ਅਗਲੇ ਕਹਿੰਦੇ ਯਾਰ ਵੀ 8 ਵਜੇ ਹੋਣਾ ਤੇ ਆਪਣੇ ਤਾਂ ਪੰਜਾਬੀ 6 ਵਜੇ ਤੋਂ ਬਾਅਦ ਡਿੱਗੀਆਂ ਖੋਲ੍ਹ ਲੈਂਦੇ ਨੇ। ਆਪਾਂ ਇਹ ਵੀ ਬੇਨਤੀ ਕਰ ਦਈਏ ਵੀ ਭਾਈ ਨਾਨ ਅਲਕੋਹਲ ਜਿਹੜਾ ਹੈਗਾ ਮੇਲਾ, ਤੁਸੀਂ ਆਪ ਜ਼ਿੰਮੇਵਾਰੀ ਬਣਦੀ ਆ ਕਿ ਮੈਂ ਪਹਿਲਾਂ ਮੇਰੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਆ, ਉਹਦੇ ਵਿੱਚ ਕਮੈਂਟ ਵੀ ਬਹੁਤ ਆਏ ਹਨਾ ਕਿ ਮੇਲਿਆਂ ਦੇ ਵਿੱਚ ਮੇਰੇ ਵਰਗੇ ਨੇ ਪੀ ਕੇ ਉੱਥੇ ਛੱਡ ਜਾਣੀ ਆ, ਜਿਨ੍ਹਾਂ ਨੇ ਮੇਲਾ ਕਰਾਉਣਾ ਹੁੰਦਾ ਅਗਲੇ ਦੋ ਦੋ ਦਿਨ ਸਫਾਈਆਂ ਕਰਦੇ ਰਹਿੰਦੇ ਨੇ।
ਜੀ। ਬਿਲਕੁਲ।
ਪਹਿਲੀ ਗੱਲ ਤਾਂ ਇਹੀ ਆ, ਨਾਨ ਅਲਕੋਹਲ ਮੇਲਾ, ਉੱਥੇ ਕੋਈ ਅਲਕੋਹਲ ਨਹੀਂ ਮਿਲਣੀ, ਕਿਉਂਕਿ ਅਲਕੋਹਲ ਫ੍ਰੀ, ਅਗਲਾ ਕਹਿੰਦਾ ਲੈ ਫ੍ਰੀ ਅਲਕੋਹਲ ਆ।
ਮੈਂ ਕਹਿ ਤਾਂ ਰਿਹਾ ਵੀ ਬਾਈ ਉਹਨਾਂ ਨੇ ਜਿਹੜਾ ਪਹਿਲਾਂ ਪੋਸਟਰ ਸੀਗਾ ਉੱਤੇ ਲਿਖਿਆ ਅਲਕੋਹਲ ਫ੍ਰੀ, ਉਹ ਮੈਂ ਕਿਹਾ ਆਹ ਨਹੀਂ ਕਰਨਾ ਕੰਮ, 6 ਵਜੇ ਤੋਂ ਬਾਅਦ ਇਹ ਨਾ ਹੋਵੇ ਅਗਲਾ ਕਹੇ ਵੀ ਮੇਰੀਆਂ ਦੋ ਬੋਤਲਾਂ ਸਾਈਡ ਰੱਖ ਦਿਓ ਜੇ ਫ੍ਰੀ ਆ ਤਾਂ।
ਹਾਂ, ਫ੍ਰੀ ਨਹੀਂ। ਹਾਂ ਹਾਂ, ਵੀ ਮੈਨੂੰ ਪਤੰਗ ਭਾਵੇਂ ਨਹੀਂ ਦਿਓ।
ਜੀ,
ਹਾਂ
ਹਾਂ, ਮੈਨੂੰ ਬੋਤਲ ਜ਼ਰੂਰ ਦੇ ਦਿਓ।
ਬਿਲਕੁਲ।
ਹਾਂ
ਸੋ ਦੂਜਾ ਇਹ ਵੀ ਸੀਗਾ ਨਾ ਕਿ ਭਾਵੇਂ ਆਪਾਂ ਸਾਡਾ ਨੁਕਸਾਨ ਹੋ ਜਾਵੇ ਵੀ ਚਲੋ ਜੀ ਅਗਲੀ ਵਾਰ ਸਾਨੂੰ ਨਹੀਂ ਮੇਲਾ ਮਿਲਿਆ, ਲੇਕਿਨ ਜਿਹੜਾ ਫੇਸ ਇੰਨਾ ਸੋਹਣਾ ਬਣਦਾ ਜਾ ਰਿਹਾ ਇੱਕ ਪੰਜਾਬੀਆਂ ਦਾ, ਇੰਡੀਅਨਸ ਦਾ, ਉਹ ਫੇਸ ਦੀ ਵੀ ਆਪਾਂ ਕਦਰ ਕਰਨੀ ਸਿੱਖੀਏ, ਕਿਉਂਕਿ ਆਉਣ ਵਾਲੀ ਜਨਰੇਸ਼ਨ ਨੇ ਆਫਟਰ ਆਲ ਸਵਾਲ ਤਾਂ ਸਾਨੂੰ ਪੁੱਛਣੇ ਆ ਕਿ ਜਿੱਦਾਂ ਆਪਾਂ ਹਿਸਟਰੀ ਨੂੰ, ਕੋਈ ਵੀ ਪੰਜਾਬ ਦੀ ਹਿਸਟਰੀ ਨੂੰ ਕਰਦੇ ਹਾਂ, ਉਦੋਂ ਫਿਰ ਬਾਦਲ ਸਾਹਿਬ ਨੇ ਆਹ ਕਿਉਂ ਨਹੀਂ ਕੀਤਾ, ਉਦੋਂ ਫਿਰ ਫਲਾਣਿਆਂ ਨੇ ਆਹ ਕਿਉਂ ਨਹੀਂ ਕੀਤਾ, ਉਹ ਚੀਜ਼ ਸਾਡੇ ਤੇ ਆਉਣੀ ਆਉਣੀ ਹੈ।
ਹਾਂ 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 ਹਾਂ,
ਇਸ ਕਰਕੇ ਆਪਾਂ ਥੋੜ੍ਹੇ ਜਿਹੇ ਸਿਆਣੇ ਬਣੀਏ, ਵੀਕਐਂਡ ਹੁੰਦਾ ਘਰੇ ਇੰਜੋਏ ਕਰੀਏ। ਮੇਲੇ ਤਾਂ ਫਿਰ ਘੁੰਮਣ ਫਿਰਨ ਨੂੰ ਹੁੰਦੇ ਆ, ਕਿਉਂਕਿ ਤੁਸੀਂ ਬੱਚਿਆਂ ਨੂੰ ਲੈ ਕੇ ਆਉਣਾ, ਵਾਪਸ ਜਾਣਾ ਵੀ ਹੈ।
ਬਿਲਕੁਲ
ਦੂਜੀ ਗੱਲ ਸਿਕਿਉਰਿਟੀ ਤਾਂ ਹੈਗੀ ਹੈਗੀ ਹੈ, ਪੁਲਿਸ ਵੀ ਐਤਕੀ ਥੋੜ੍ਹੀ ਜਿਹੀ ਜ਼ਿਆਦਾ ਇਨਵੋਲਵ ਹੈ, ਇਸ ਕਰਕੇ ਪਲੀਜ਼ ਆਪਦਾ ਖਿਆਲ ਰੱਖਿਓ।
ਜੀ,
ਅਸੀਂ ਤਾਂ ਸਮਝਾ ਸਕਦੇ ਹਾਂ, ਅਸੀਂ ਬੇਨਤੀ ਕਰ ਸਕਦੇ ਹਾਂ। ਮੈਂ ਸਟੇਜ ਤੋਂ ਵੀ ਪਿਛਲੀ ਵਾਰ ਵੀ ਕਿਹਾ ਸੀਗਾ, ਹੁਣ ਵੀ ਕਹੂੰਗਾ ਕਿ ਡਿੱਗੀਆਂ ਵਾਲਾ ਕੰਮ ਨਾ ਹੀ ਹੋਵੇ ਤਾਂ ਵਧੀਆ।
ਹਾਂ ਹਾਂ।
ਜਿਹਨੇ ਨਹੀਂ ਹਟਣਾ, ਉਹਨੇ ਨਹੀਂ ਹਟਣਾ, ਲੇਕਿਨ ਸਾਡੀ ਤਾਂ ਬੇਨਤੀ ਹੋ ਸਕਦੀ ਹੈ, ਕਿਉਂਕਿ ਉਹਦੇ ਨਾਲ ਜਿਹੜਾ ਆਉਣ ਵਾਲਾ ਕੋਈ ਵੀ ਅਗਲਾ ਆਰਗੇਨਾਈਜ਼ਰ ਹੈ, ਉਹਦੇ ਵਾਸਤੇ ਬਹੁਤ ਪ੍ਰੋਬਲਮਸ ਖੜੀਆਂ ਹੋ ਜਾਣਗੀਆਂ।
ਹਾਂ ਹਾਂ ਹਾਂ। ਆਸ਼ੀਸ਼, ਹੁਣ ਇੱਕ ਵਾਰੀ ਆਪਾਂ ਫੇਰ ਰੀਕੈਪ ਜਿਹੜਾ ਸਾਂਝਾ ਕਰ ਦਈਏ।
ਜੀ
2 ਵਜੇ ਸ਼ੁਰੂ ਹੋਣਾ 10 ਜਨਵਰੀ ਨੂੰ ਮੇਲਾ, ਮੈਲਟਨ ਗਰਾਊਂਡ ਦਾ ਐਡਰੈਸ ਜਿਹੜਾ ਤੁਹਾਡੇ ਸਾਹਮਣੇ ਚੱਲ ਰਿਹਾ।
ਜੀ ਜੀ ਜੀ
ਫੂਡ ਸਟਾਲ ਹੋ ਗਏ, ਉੱਥੇ ਹੁਣ ਸ਼ਾਪਿੰਗ ਵੀ ਕਰ ਸਕਦੇ ਨੇ ਲੋਕ।
ਜੀ। ਮਰਚੈਂਡਾਈਜ਼ ਸਟਾਲ ਨੇ ਸਾਡੀਆਂ ਭੈਣਾਂ ਮਾਵਾਂ ਦੇ ਲਈ, ਜਿਨ੍ਹਾਂ ਨੇ ਜੁਐਲਰੀ ਖਰੀਦਣੀ ਹੈ, ਸੂਟ ਖਰੀਦਣੇ ਹੈ, ਸੋਹਣੇ ਸੋਹਣੇ ਜੁੱਤੀਆਂ ਖਰੀਦਣੀਆਂ ਨੇ, ਹਰ ਤਰ੍ਹਾਂ ਦਾ ਸਟਾਲ ਸਾਡੇ ਕੋਲ ਅਵੇਲੇਬਲ ਹੈ।
ਹਾਂ।
ਤੇ ਉਹਦੇ ਨਾਲ ਨਾਲ ਕਿਡਜ਼ ਐਂਟਰਟੇਨਮੈਂਟ, ਅਮਿਊਜ਼ਮੈਂਟ ਰਾਈਡਸ ਨੇ ਜੀ, ਬੱਚਿਆਂ ਦੇ ਝੂਲੇ ਨੇ, ਬੱਚਿਆਂ ਦੀਆਂ ਗੇਮਸ ਨੇ, ਔਨ ਸਟੇਜ the entertainment ਹੈਗਾ ਹੀ ਹੈ, ਗਰਾਊਂਡ ਦੇ ਵਿੱਚ ਵੀ ਤੁਹਾਡੇ ਕੋਲ ਬਹੁਤ ਤਰ੍ਹਾਂ ਦਾ ਐਂਟਰਟੇਨਮੈਂਟ ਹੈ।
ਤੇ ਹਾਂ
ਤੇ ਅਸੀਂ ਉਸ ਤੋਂ ਬਾਅਦ ਜੀ ਸਪੈਸ਼ਲ ਸ਼ਾਮ ਨੂੰ ਜਿਹੜਾ ਸਮਾਪਤ ਕਰਨਾ ਪ੍ਰੋਗਰਾਮ, ਉਹ ਲੋਹੜੀ ਬਾਲ ਕੇ ਕਰਨਾ 7:30 ਵਜੇ। 7:30 ਤੋਂ 8 ਵਜੇ ਤੱਕ ਸਾਡਾ ਲੋਹੜੀ ਦਾ ਪ੍ਰੋਗਰਾਮ ਹੈ। ਜਿੰਨੇ ਨਵੇਂ ਜੋੜੇ ਨੇ, ਨਵੇਂ ਬੱਚੇ ਜੰਮੇ ਨੇ, ਸਾਡੀਆਂ ਧੀਆਂ ਨੇ, ਪੁੱਤ ਨੇ ਜਿਨ੍ਹਾਂ ਦੇ ਜੰਮੇ ਨੇ, ਲੋਹੜੀ ਦੇ ਵਿੱਚ ਉਹਨਾਂ ਨੇ ਰਿਉੜੀਆਂ ਪਾ ਕੇ ਰਸਮਾਂ ਕਰਨੀਆਂ ਨੇ ਤੇ ਜੀ ਆਇਆਂ ਜੀ ਸਾਰਿਆਂ ਨੂੰ।
ਹਾਂ, ਬਿਲਕੁਲ ਜੀ। ਜਦੋਂ ਨਾ ਤੁਸੀਂ ਇਸ ਤਰ੍ਹਾਂ ਮੇਲੇ ਦੇ ਵਿੱਚ ਜਾਣਾ, ਹੁਣ ਲੋਹੜੀ ਮੇਲਾ ਕਹੀ ਤਾਂ ਜਾਂਦੇ ਆ, ਇਹ ਮੇਲੇ ਦੀ ਪੀਕ ਹੋਣੀ ਆ ਜਦੋਂ ਉੱਥੇ ਲੋਹੜੀ ਬਾਲੀ ਜਾਣੀ ਆ, ਅੱਗ ਬਾਲੀ ਜਾਣੀ ਆ, ਉਸ ਦੇ ਆਲੇ ਦੁਆਲੇ ਤੁਸੀਂ ਆਓ ਆਪਣੇ ਬੱਚਿਆਂ ਨੂੰ, ਤੇ ਬੱਚੇ ਫਿਰ ਤੁਹਾਨੂੰ ਸਵਾਲ ਪੁੱਛਣਗੇ ਕਿ ਲੋਹੜੀ ਕਿਉਂ ਬਾਲੀ ਜਾਂਦੀ ਆ, ਹਨਾ? ਤੇ ਉਦੋਂ ਜਦੋਂ ਤੁਸੀਂ ਉਹਨਾਂ ਨੂੰ ਉਹ ਚੀਜ਼ਾਂ ਦੱਸਣੀਆਂ, ਇੱਥੋਂ ਅਸੀਂ ਆਪਦੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਅਸੀਂ ਆਪਦਾ ਸੱਭਿਆਚਾਰਕ ਇਸ ਤਰੀਕੇ ਦੇ ਨਾਲ ਡਿਲੀਵਰ ਕਰਨਾ। ਤੇ ਬਜ਼ੁਰਗਾਂ ਦੇ ਲਈ ਕੁਛ ਖਾਸ ਚੀਜ਼ ਪ੍ਰੀਤ?
ਮੈਂ ਤੁਹਾਨੂੰ ਦੱਸਣ ਲੱਗਿਆ ਸੀਗਾ ਹਿੰਟ ਵੀ ਬਹੁਤ ਸੋਹਣਾ ਪ੍ਰਾਈਜ਼ ਹੈ ਤੇ ਥੋੜਾ ਜਿਹਾ ਪੜ੍ਹ ਕੇ ਆਇਓ ਦੁੱਲਾ ਭੱਟੀ, ਬਸ ਇੰਨਾ ਕੀ ਬਹੁਤ ਹੈ।
ਹਾਂ ਹਾਂ
ਤਾਂ ਕਿ ਦੇਖੋ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਹੁਣ ਮੈਂ ਹਿੰਟ ਦਿੱਤਾ, ਜੇ ਕੋਈ ਵੀਡੀਓ ਤੋਂ ਉਸ ਚੀਜ਼ ਨੂੰ ਪੜੂਗਾ ਫਿਰ ਉਹਨੂੰ ਸਮਝ ਆਊਗਾ ਵੀ ਕਿਉਂ, ਉਹਦਾ ਕਾਰਨ ਕੀ ਹੈ ਵੀ ਅਸੀਂ ਕਿਉਂ ਗਾਉਂਦੇ ਹਾਂ।
ਹਾਂ ਹਾਂ ਹਾਂ, ਕਿਉਂਕਿ ਅਸੀਂ ਸਾਰਾ ਕੁਛ ਨਾ, ਹਾਲਾਂਕਿ ਇਹਨਾਂ ਨੂੰ ਵੀ ਪਤਾ, ਇਹ ਤਾਂ ਆਰਗੇਨਾਈਜ਼ਰ ਨੇ, ਕੁਛ ਕੁ ਗੱਲਾਂ ਮੈਨੂੰ ਵੀ ਪਤਾ, ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉੱਥੇ ਜਾ ਕੇ ਜਿਹੜਾ ਮੌਕੇ ਦੇ ਜਦੋਂ ਸਵਾਲ ਜਵਾਬ ਹੋਣੇ ਨੇ ਨਾ, ਉਹ ਕੁਇਜ਼ ਦਾ ਤੁਸੀਂ ਆਨਸਰ ਦੇਣਾ, ਤੇ ਜਿਹੜੇ ਤੁਹਾਨੂੰ ਸਰਪ੍ਰਾਈਜ਼ ਗਿਫਟ ਮਿਲਣੇ ਨੇ ਨਾ, ਉਹਨਾਂ ਦਾ ਮਜ਼ਾ ਹੀ ਬਹੁਤ ਹੋਣਾ। ਮੈਨੂੰ ਲੱਗਦਾ ਇੰਨੀਆਂ ਕੁ ਬੇਨਤੀਆਂ ਦੇ ਨਾਲ ਆਪਾਂ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਸਿਰਫ ਅੱਜ ਦਾ ਮੈਸੇਜ ਇਹੀ ਸੀਗਾ ਕਿ 10 ਜਨਵਰੀ ਨੂੰ ਮੈਲਟਨ ਦੇ ਵਿੱਚ 2 ਵਜੇ ਲੋਹੜੀ ਮੇਲਾ ਸ਼ੁਰੂ ਹੋਣਾ।
ਬਿਲਕੁਲ
ਪਤੰਗਬਾਜ਼ੀ ਉੱਥੇ ਤੁਸੀਂ ਕਰ ਸਕਦੇ ਹੋ, ਪਤੰਗਾਂ ਨਹੀਂ ਲੈ ਕੇ ਆਉਣੀਆਂ, ਡੋਰ ਨਹੀਂ ਲੈ ਕੇ ਆਉਣੀ, ਉੱਥੇ ਤੁਸੀਂ ਮੌਕੇ ਤੇ ਆ ਕੇ ਖਰੀਦ ਸਕਦੇ ਹੋ। ਚਾਟ, ਭੱਲੇ, ਗੋਲ ਗੱਪੇ, ਜਲੇਬੀਆਂ, ਬਹੁਤ ਸਾਰੇ ਖਾਣ ਪੀਣ ਦੇ ਸਟਾਲ ਨੇ। ਜਿਨ੍ਹਾਂ ਨੇ ਸ਼ਾਪਿੰਗ ਕਰਨੀ ਆ ਉਹਨਾਂ ਦੇ ਲਈ ਸੂਟ, ਜੁੱਤੀਆਂ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਉੱਥੋਂ ਖਰੀਦ ਸਕਦੇ ਹੋ। ਸਪੈਸ਼ਲੀ ਪ੍ਰੀਤ ਸਿੰਘ ਜਦੋਂ ਸਟੇਜ ਤੇ ਹੋਊਗਾ, ਇਹਨੇ ਸਵਾਲ ਜਿਹੜੇ ਤੁਹਾਨੂੰ ਪੁੱਛਣੇ ਨੇ, ਉਹਨਾਂ ਸਵਾਲਾਂ ਦੇ ਜਵਾਬ ਦੇਣੇ ਨੇ, ਤੇ ਜਿਹੜੇ ਇਨਾਮ ਨੇ ਉਹ ਤਰੁਣ ਕੁਮਾਰ ਤੇ ਆਸ਼ੀਸ਼ ਉਹਨਾਂ ਦੀ ਜ਼ਿੰਮੇਵਾਰੀ ਆ। ਤੁਹਾਨੂੰ ਤੁਸੀਂ ਆਓ, ਬਿਨਾਂ ਟਿਕਟ ਦੇ ਆਓ ਤੇ ਆਪਣੇ ਘਰੇ ਕੋਈ ਨਾ ਕੋਈ ਇਨਾਮ ਲੈ ਕੇ ਜਾਓ।
ਬਿਲਕੁਲ।
ਇਸ ਤੋਂ ਇਲਾਵਾ ਆਸ਼ੀਸ਼ ਭਾਈ, ਜੇ ਕੋਈ ਬੇਨਤੀ ਕਰਨੀ ਹੋਵੇ ਆਪਾਂ।
ਬਾਬਾ ਜੀ ਧੰਨਵਾਦ ਕਰਨਾ ਜੀ ਸਾਡੇ ਮੇਨ ਸਪਾਂਸਰਾਂ, ਜਿਹੜੇ ਸਾਡੇ ਪ੍ਰੈਜ਼ੈਂਟਰ ਨੇ, R2B homes Lucky ਭਾਜੀ ਕਲਕੱਤਾ ਤੋਂ ਤੇ ਓਮ ਗਲੋਬਲ ਐਂਡ ਮਾਈਗ੍ਰੇਸ਼ਨ ਸਰਵਿਸਿਜ਼ ਤੋਂ ਸੁਮਿਤ ਭਾਜੀ, ਉਹਨਾਂ ਦੀ ਸਾਨੂੰ ਸ਼ੁਰੂ ਤੋਂ ਹੀ ਸਪੋਰਟ ਰਹਿੰਦੀ ਹੈ ਜੀ।
ਹਾਂ ਹਾਂ
ਦੋਨਾਂ ਪ੍ਰੈਜ਼ੈਂਟਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਸਾਡੇ ਇੱਕ ਮੇਨ ਪਲੈਟੀਨਮ ਸਪਾਂਸਰ ਨੇ ਵਿਰਕ ਪੰਜਾਬ ਕਾਰਪੈਂਟਰੀ, ਉਹ ਵੀ ਸਾਨੂੰ ਪਹਿਲੇ ਇਵੈਂਟਸ ਤੋਂ ਸਪੋਰਟ ਕਰ ਰਹੇ ਨੇ। ਸਾਰੇ ਸਪਾਂਸਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ ਤੇ ਸਾਰੇ ਸਰੋਤਿਆਂ ਦੀ ਵੇਟ ਕਰਾਂਗੇ ਜੀ। ਆਓ ਤੇ ਆਪਾਂ ਪਰਿਵਾਰਕ ਮੇਲਾ ਸਿਰਜੀਏ ਤੇ ਉਹਨੂੰ ਇੰਜੋਏ ਕਰੀਏ।
ਬਿਲਕੁਲ ਜੀ, ਅਸੀਂ ਵੀ ਉਮੀਦ ਕਰਦੇ ਹਾਂ ਕਿ ਮੇਲਿਆਂ ਦੇ ਸ਼ਹਿਰ ਮੈਲਬਨ ਦਾ ਪਹਿਲਾ ਪਹਿਲਾ ਮੇਲਾ ਜਿਹੜਾ ਉਹ ਕਾਮਯਾਬ ਬਣੂਗਾ, ਕਾਮਯਾਬ ਬਣਨਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਸੋ ਤੁਹਾਨੂੰ ਮਿਲਾਂਗੇ 10 ਜਨਵਰੀ ਨੂੰ। BOL Punjabi Nu ਦੀ ਟੀਮ ਤੁਹਾਨੂੰ ਸੋਹਣੇ ਸੋਹਣੇ ਕੱਪੜਿਆਂ ਦੇ ਵਿੱਚ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰਨ ਦੇ ਲਈ ਉੱਥੇ ਮੌਜੂਦ ਹੋਊਗੀ। ਤੁਸੀਂ ਸਟੂਡੀਓ ਦੇ ਵਿੱਚ ਆਏ, ਗੱਲਾਂ ਬਾਤਾਂ ਕੀਤੀਆਂ, ਹੋਰ ਵੀ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ ਜਦੋਂ ਕੈਮਰੇ ਬੰਦ ਹੋ ਗਏ, ਪਰ ਆਉਣ ਦੇ ਲਈ, ਇਹ ਜਾਣਕਾਰੀ ਦੇਣ ਦੇ ਲਈ ਤੇ ਮੇਲਿਆਂ ਦੇ ਸ਼ਹਿਰ ਮੈਲਬਨ ਦੇ ਵਿੱਚ ਪਹਿਲਾ ਮੇਲਾ ਕਰਾਉਣ ਦੇ ਲਈ ਅਸ਼ੀਸ਼ ਤੁਹਾਡਾ ਤੇ ਤੁਹਾਨੂੰ ਵੀ ਪ੍ਰੀਤ ਬੈਸਟ ਆਫ ਲੱਕ ਹੈ ਜੀ।
Thank you by, thank you, ਤੁਹਾਡੇ ਵਿਹੜੇ ਆਏ ਆ ਤੇ ਬਹੁਤ ਸੋਹਣੀ ਗੱਲਬਾਤ ਹੋਈ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇੱਥੇ ਤੋਂ ਮੈਸੇਜ ਉੱਥੇ ਤੱਕ ਪਹੁੰਚਣਾ ਸੋ ਬਹੁਤ ਵੱਡੀ ਡਿਊਟੀ ਹੈ। ਸੋ ਬੋਲ ਪੰਜਾਬੀ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਸੋ ਇਸੇ ਤਰੀਕੇ ਨਾਲ ਮੇਲਿਆਂ ਦੇ ਸ਼ਹਿਰ ਮੈਲਬਨ ਦੇ ਵਿੱਚ ਰੌਣਕਾਂ ਲੱਗਦੀਆਂ ਰਹਿਣਗੀਆਂ। ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਤੁਸੀਂ ਰੱਖੋ ਆਪਣਾ ਖਿਆਲ, ਜੁੜੇ ਰਹੋ BOL Punjabi Nu ਦੇ ਨਾਲ। ਸਤਿ ਸ਼੍ਰੀ ਅਕਾਲ।